ਜੇ ਤੁਸੀਂ ਬਾਈਪਾਸ ਸਰਜਰੀ ਕਰਾਉਣੀ ਸਾਡੇ ਤੋਂ ਕਰਵਾਓ, ਅਸੀਂ ਕਾਹਦੀ ਕਰਕੇ ਦਿੰਦੇ ਤੁਹਾਨੂੰ ਨੈਚੁਰਲ ਬਾਈਪਾਸ ਸਰਜਰੀ, ਜਿਹੜੀ ਕੁਦਰਤੀ ਬਾਈਪਾਸ ਸਰਜਰੀ ਹੁੰਦੀ ਫਰੂਕੀ ਸਾਹਿਬ।
ਕੀ ਬਾਤ ਹੈ, ਨੁਸਖਿਆਂ ਨਾਲ, ਫਾਰਮੂਲੇ ਨਾਲ।
ਹਾਂਜੀ ਹਾਂਜੀ।
ਜਿਸ ਦਿਨ ਤੋਂ ਮਤਲਬ ਤੁਸੀਂ ਇਹਨਾਂ ਦੀਆਂ ਬੂੰਦਾਂ ਪੀਣੀਆਂ ਸ਼ੁਰੂ ਕੀਤੀਆਂ ਨੇ, ਉਸ ਦਿਨ ਤੋਂ ਬਾਅਦ ਤੁਸੀਂ ਦਵਾਈ ਨਹੀਂ ਲਈ?
ਹਾਂ, ਇਹੋ ਹੀ ਪੀਣਾ। ਇਹ ਕਹਿੰਦੇ ਠੀਕ ਹੈ, ਫਿਰ ਉਹ ਤੇ ਸਗੋਂ ਮਹੀਨੇ ਬਾਅਦ ਛਡਾਉਣੀ ਸੀ ਤੇ ਤੁਸੀਂ ਪਹਿਲਾਂ ਹੀ ਛੱਡਤੀ, ਚੰਗਾ ਰਿਹਾ।
ਸਾਹ ਚੜ੍ਹਨਾ ਕਿੰਨੇ ਟਾਈਮ 'ਚ ਬੰਦ ਹੋ ਗਿਆ ਸੀ ਤੁਹਾਡਾ? ਮਤਲਬ ਫਰਕ ਪੈਣਾ ਕਿੰਨੇ ਟਾਈਮ 'ਚ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਉਹ ਜਿਵੇਂ ਲਾ ਲਓ ਤੁਸੀਂ, ਮੈਂ ਪੰਦਰਾਂ ਦਿਨ ਯੂਜ਼ ਕੀਤੀ, ਉਹ ਤੋਂ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਪੰਦਰਾਂ ਦਿਨਾਂ ਬਾਅਦ ਹੀ।
ਹਾਂਜੀ।
ਤੇ ਕੀ ਫਰਕ ਮਹਿਸੂਸ ਹੋਇਆ?
ਬਸ ਇਵੇਂ ਜਿਵੇਂ ਹੁਣ ਕੰਮ ਕੁੰਮ ਕਰਨਾ, ਸਾਹ ਨਹੀਂ ਚੜ੍ਹਦਾ ਸੀ।
ਅੱਛਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਜਿਵੇਂ ਖੇਤੀਬਾੜੀ ਦਾ ਕਰਦੇ।
ਪਹਿਲਾਂ ਕਹੀ ਕੋਈ ਚਲਾਉਣ ਲੱਗੇ?
ਹਾਂ, ਜਿਵੇਂ ਉਹ ਸਾਹ ਚੜ੍ਹ ਜਾਣਾ ਵਿੱਚੋਂ, ਫਿਰ ਰੁਕ ਜਾਣਾ ਕੰਮ ਕਰਦੇ ਕਰਦੇ।
ਅੱਛਾ, ਤੇ ਫਿਰ ਹੁਣ ਕੰਮ ਦੇ ਲੇਰਾਂ ਕਢਾ ਦਿੰਦੇ ਹੋ?
ਹੂੰ। ਹਾਂਜੀ।
ਗਰਮ ਪਾਣੀ ਦੇ ਵਿੱਚ ਅੱਧਾ ਚਮਚਾ ਪਾਉਣਾ, ਇੰਨਾ ਕੁ ਪਾਊਡਰ ਜਿਹੜਾ ਪਾ ਕੇ ਇਹਨੂੰ ਰਾਤ ਨੂੰ ਆਪਾਂ ਭਿਉਂ ਕੇ ਰੱਖ ਦੇਣਾ ਹੈਗਾ।
ਠੀਕ ਹੈ, ਠੀਕ ਹੈ ਜੀ, ਭਿਉਂ ਕੇ ਰੱਖਤਾ। ਉਸ ਤੋਂ ਬਾਅਦ ਜੀ ਸਵੇਰੇ ਨੂੰ ਪੀ ਲੈਣਾ ਜੀ?
ਨਹੀਂ, ਐ ਨਹੀਂ, ਐ ਨਹੀਂ ਪੀਣਾ ਇਹਨੂੰ। ਹਾਰਟ ਦੀ ਜਿਹੜੀ ਸਾਰੀਆਂ ਸਮੱਸਿਆਵਾਂ ਨੂੰ ਇਹ ਵੀ ਦੂਰ ਕਰ ਦੂ।
ਰੋਟੀ ਤੋਂ ਪਹਿਲਾਂ, ਰੋਟੀ ਤੋਂ ਬਾਅਦ ਚ?
ਸ਼ਾਮ ਨੂੰ ਵੀ ਰੋਟੀ ਤੋਂ ਪਹਿਲਾਂ ਪੀਣਾ ਤੇ ਸਵੇਰੇ ਵੀ ਖਾਲੀ ਪੇਟ ਪੀਣਾ, ਜਿਹੜੀ ਅੱਧਾ ਘੰਟਾ ਬਾਅਦ ਚ ਫਰੂਕੀ ਸਾਹਿਬ ਕੁਝ ਨਹੀਂ ਖਾਣਾ ਹੈਗਾ ਸਵੇਰੇ ਸ਼ਾਮ।
ਓਕੇ।
ਸਾਹ ਦੀ ਪ੍ਰੋਬਲਮ ਸੀ, ਹਾਂ, ਸਾਹ ਚੜ੍ਹਦਾ ਸੀ ਜੀ, ਹਾਰਟ ਦੀ ਪ੍ਰੋਬਲਮ।
ਚੜ੍ਹਦਾ ਸੀ, ਹੁਣ?
ਹਾਂਜੀ। ਹੁਣ ਮੈਂ ਦੂਜੀ ਵਾਰ ਆਇਆ ਜੀ, ਪਹਿਲੇ ਵੀਹ ਕੁ ਦਿਨ ਹੋ ਗਏ, ਉਦੋਂ ਦਵਾਈ ਲੈ ਕੇ ਗਿਆ ਸੀ ਤੇ ਫਰਕ ਆ ਉਹਦੇ ਨਾਲ ਕੁਛ ਪੰਜਾਹ ਪਰਸੈਂਟ ਫਰਕ ਆ ਜੀ।
ਅੱਛਾ, ਵੀਹ ਦਿਨਾਂ ਚ ਪੰਜਾਹ ਪਰਸੈਂਟ ਜੀ।
ਅੱਗੇ ਗੁਰਦੁਆਰਾ ਸਾਹਿਬ ਹੀ ਲਾਗੇ ਤੇ ਜਾਇਆ ਨਹੀਂ ਸੀ ਜਾਂਦਾ, ਮੋਟਰਸਾਈਕਲ ਤੇ ਜਾਂਦਾ ਹੁੰਦਾ ਸੀ, ਤੇ ਹੁਣ ਅੱਧਾ ਕਿਲੋਮੀਟਰ ਆ ਤਕਰੀਬਨ ਸਾਡੇ ਘਰ ਤੋਂ, ਤੇ ਉਹ ਥੋੜ੍ਹਾ ਤੁਰ ਕੇ ਚਲੇ ਜਾਂਦਾ।
ਅੱਛਾ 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 ਅੱਛਾ, ਫਿਰ ਤੇ ਫਿਰ ਤੇ ਖਾਸਾ ਫਰਕ ਹੈ ਫਿਰ ਤੇ ਜੀ।
ਹਾਂਜੀ ਹਾਂਜੀ।
ਇਹ ਉਹਨਾਂ ਮਰੀਜ਼ਾਂ ਵਾਸਤੇ ਜਿਹੜੇ ਪੇਸ਼ੈਂਟ ਕਿਤੋਂ ਠੀਕ ਹੀ ਨਹੀਂ ਹੋ ਰਹੇ, ਜਿਹਦੇ ਹੁਣ ਸਾਨੂੰ ਅਲੱਗ-ਅਲੱਗ ਹਸਪੀਟਲਾਂ ਦਾ ਨਾਮ ਲੈ ਦਿੰਦੇ ਵੀ ਸਾਡੀਆਂ ਸਰਜਰੀਆਂ ਵੀ ਹੋ ਗਈਆਂ, ਸਟੰਟ ਵੀ ਪੈ ਗਏ, ਪਰ ਅਸੀਂ ਠੀਕ ਨਹੀਂ ਹੋਏ, ਤੇ ਕੀ ਗੱਲ ਅਸੀਂ ਠੀਕ ਹੋ ਸਕਦੇ ਹਾਂ? ਫਿਰ ਉਹਨਾਂ ਵਾਸਤੇ special heart care pro kit ਆ, ਜਿਹੜੇ ਇੱਕ ਪੈਰ ਨਹੀਂ ਸੀ ਤੁਰ ਸਕਦੇ, ਅੱਧਾ ਕਿਲੋਮੀਟਰ ਗੁਰਦੁਆਰਾ ਸਾਹਿਬ ਜਾ ਰਹੇ, ਦੇਖ ਲਓ ਵੀਹ ਦਿਨ ਦੇ ਵਿੱਚ ਵਿੱਚ।
ਕੀ ਕਹਿੰਦੇ ਸੀ ਡਾਕਟਰ?
ਉਹ ਕਹਿੰਦੇ ਪੇਸਮੇਕਰ ਪਾਉਣਾ ਪਊਗਾ, ਹਾਰਟ ਦੀ ਪੰਪਿੰਗ ਘੱਟ ਆ।
ਪੰਪਿੰਗ ਲੋ ਹੋ ਗਈ।
ਹਾਂਜੀ, ਪੇਸਮੇਕਰ ਕਿਹਾ ਵੀ ਨਹੀਂ ਪਾਉਣਾ, ਤੇ ਜਦੋਂ ਐਂਜੀਓਗ੍ਰਾਫੀ ਕੀਤੀ ਹੈ ਤੇ ਉਹ ਉਹ ਕਹਿੰਦੇ ਸਟੈਂਟ ਪਾਉਣਾ ਹੀ ਪੈਣਾ, ਉਹਨਾਂ ਪਾ ਦਿੱਤਾ।
ਅੱਛਾ, ਫਿਰ ਸਟੰਟ ਤੋਂ ਬਾਅਦ ਸੈੱਟ ਨਹੀਂ ਬੈਠੇ ਜੀ?
ਨਹੀਂ ਬੈਠੇ, ਫਿਰ ਉਸੇ ਤਰ੍ਹਾਂ ਪ੍ਰੋਬਲਮ ਸੀ।
ਕਿੰਨੇ ਟਾਈਮ ਬਾਅਦ ਪ੍ਰੋਬਲਮ ਆ ਗਈ ਫਿਰ?
ਤਿੰਨ ਕੁ ਮਹੀਨੇ ਬਾਅਦ।
ਤੇ ਹੁਣ ਪੰਜਾਹ ਪਰਸੈਂਟ ਤੁਸੀਂ ਮੰਨਦੇ ਹੋ ਆਪਣੇ ਆਪ ਠੀਕ?
ਹਾਂ, ਠੀਕ ਹੈ, ਹਾਂਜੀ, ਕੁਛ ਫਰਕ ਹੈ ਇਹਦੇ ਨਾਲ, ਦਵਾਈ ਨਾਲ ਕਾਫੀ ਫਰਕ ਆ।
ਠੀਕ ਲੱਗਦਾ ਸੀ ਜੇ ਦਵਾਈ ਨਾਲ ਇਸ ਸੈਟਿੰਗ 'ਚ ਬੈਠੂ?
ਨਹੀਂ ਲੱਗਦਾ ਨਹੀਂ, ਪਰ ਹੁਣ ਦਵਾਈ ਜਦੋਂ ਖਾਧੀ ਆ ਤਾਂ ਉਹਦੇ ਨਾਲ ਠੀਕ ਹੈ। ਹਾਂਜੀ।
ਜਿੱਥੇ ਜਾ ਕੇ ਬਲੱਡ ਦਾ ਫਲੋ ਰੁਕਦਾ, ਉੱਥੇ ਜਾ ਕੇ ਦਰਦ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ।
ਪ੍ਰੋਬਲਮ ਲੈਗ ਦੀ ਸੀ, ਖੂਨ ਦੇ ਸਰਕਲ ਦੀ ਜਾਣੀ ਪ੍ਰੋਬਲਮ ਸੀਗੀ, ਦਰਦ ਕਰਦੀ ਸੀ ਜਾਣੀ ਲੱਤ।
ਅੱਛਾ, ਲੱਤ ਕਿੰਨਾ ਕੁ ਫਰਕ ਹੈ ਦਰਦ ਦਾ?
ਤਕਰੀਬਨ ਤੀਹ ਚਾਲੀ ਪਰਸੈਂਟ ਹੈਗਾ ਪਰਸੈਂਟ।
ਤੀਹ ਚਾਲੀ ਪਰਸੈਂਟ।
ਹਾਂਜੀ।
ਪਹਿਲਾਂ ਵੱਖੀ 'ਚ ਦਰਦ ਲਈ ਪ੍ਰੋਬਲਮ ਲੈ ਕੇ ਆਏ ਸੀ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਅੱਗੇ ਕਾਫੀ ਟਾਈਮ ਦੀ ਸੀ ਤੇ ਹੁਣ ਦਵਾਈ ਖਾਧੀ ਸੀ ਬੂੰਦਾਂ ਵਾਲੀ ਤੇ ਠੀਕ ਹੈ, ਫਰਕ ਹੈ।
ਵੱਖੀ ਦਾ ਦਰਦ ਠੀਕ ਹੋ ਗਿਆ।
ਹਾਂਜੀ।
ਜਿਸ ਘਰ ਦੇ ਵਿੱਚ ਇਹ ਸੱਕ ਪਿਆ ਹੈ, ਤਾਂ ਉਸ ਘਰ ਦੇ ਵਿੱਚ ਦਿਲ ਦੇ ਰੋਗ ਨਹੀਂ ਹੁੰਦੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ health ਕੇਅਰ ਮੋਗਾ ਵਾਲੇ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ। ਪੁੱਛਾਂਗੇ ਕਾਹਦਾ ਸੱਕ ਹੈਗਾ, ਕਿਸ ਤਰੀਕੇ ਨਾਲ ਇਹ ਦਿਲ ਦੀਆਂ ਬਿਮਾਰੀਆਂ ਨੂੰ ਕਾਬੂ ਕਰ ਲੈਂਦਾ ਹੈ, ਕੰਟਰੋਲ ਕਰ ਲੈਂਦਾ ਹੈ, ਜ਼ਿੰਦਗੀ ਬਚਾ ਲੈਂਦਾ ਹੈ। ਸਾਰੇ ਚੀਜ਼ਾਂ ਅਸੀਂ ਸਮਝਾਂਗੇ, ਪਰ ਸਭ ਤੋਂ ਪਹਿਲਾ ਸਵਾਲ ਅਸੀਂ ਕਰਨ ਤੋਂ ਪਹਿਲਾਂ ਇੱਕ ਵਾਰ ਸਵਾਗਤ ਕਰ ਲੈਂਦੇ ਹਾਂ ਸੁਰਿੰਦਰਪਾਲ ਸ਼ਰਮਾ ਜੀ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਸੱਕ ਹੈ ਇਹਨੂੰ ਸੱਕ ਨਾ ਸਮਝਿਆ ਜਾਵੇ, ਇਹ ਜਿਹੜਾ ਬੰਦਾ ਅੱਕ ਜਾਂਦਾ ਹੈ ਦਿਲ ਦੇ ਰੋਗਾਂ ਨੂੰ ਲੈ ਕੇ, ਫਿਰ ਇਹ ਸੱਕ ਉਹਨਾਂ ਦਾ ਦਿਲ ਹੈਗਾ ਮਜ਼ਬੂਤ ਕਰ ਦਿੰਦਾ। ਸਮਝਾਂਗੇ ਸਾਰੀਆਂ ਚੀਜ਼ਾਂ, ਪਰ ਸਾਨੂੰ ਇਹ ਦੱਸੋ ਵੀ ਅਗਰ ਕਿਸੇ ਨੂੰ ਦਿਲ ਦੀ ਪ੍ਰੋਬਲਮ ਆਉਣੀ ਹੁਣੀ ਹੁਣੀ ਤਾਜ਼ਾ ਤਾਜ਼ਾ ਸ਼ੁਰੂ ਹੋਈ ਹੈ ਤਾਂ ਉਹਨੂੰ ਸਿੰਪਟਮ ਕਿਹੜੇ ਆਉਣਗੇ? ਤੁਸੀਂ ਕਹਿ ਰਹੇ ਹੋ ਵੀ ਜਿਹੜਾ ਸਰੀਰ ਹੈਗਾ ਬੜਾ ਇੰਟੈਲੀਜੈਂਟ ਹੈ।
ਹਾਂਜੀ, ਬਾਡੀ ਜਿਹੜੀ ਹੈਗੀ ਹੈ ਇੰਟੈਲੀਜੈਂਟ, ਪਰਮਾਤਮਾ ਨੇ ਜਿਹੜੀ ਆਪਾਂ ਨੂੰ ਬਖਸ਼ੀ ਹੈ, ਇਹ ਸਿੰਪਟਮ ਦਿੰਦੀ ਹੈਗੀ ਹੈ। ਰੇਅਰ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਕੋਈ ਸਿੰਪਟਮ ਨਹੀਂ ਆਉਂਦਾ, ਬਾਕੀ ਪਚਾਨਵੇਂ ਪਰਸੈਂਟ ਲੋਕਾਂ ਨੂੰ ਸਿੰਪਟਮ ਆ ਜਾਂਦੇ। ਜਿੱਦਾਂ ਹਾਰਟ ਦੇ ਪੇਸ਼ੈਂਟ ਦਾ ਜੇ ਇਰੈਕਸ਼ਨ ਫਰੈਕਸ਼ਨ ਘੱਟ ਜਾਵੇ ਤਾਂ ਉਹਦੇ ਵਿੱਚ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ, ਧੜਕਣ ਵੱਧਦੀ ਆ ਜਾਂ ਘਟਦੀ ਆ, ਛਾਤੀ ਵਿੱਚ ਦਰਦ ਹੁੰਦਾ, ਛਾਤੀ ਦਰਦ ਹੋ ਗਿਆ ਫਾਰੂਕੀ ਸਾਹਿਬ ਖੱਬੀ ਬਾਂਹ 'ਚ ਵੀ ਚਲੇ ਜਾਂਦਾ।
ਹੂੰ ਹੂੰ
ਕਈ ਲੋਕਾਂ ਨੂੰ ਇਹ ਸ਼ੱਕ ਆਪਣੇ ਆਪ ਕਹਿੰਦੇ ਨਹੀਂ ਜੀ ਸਾਡੀ ਤਾਂ ਸੱਜੀ ਬਾਂਹ 'ਚ ਦਰਦ ਹੋ ਰਿਹਾ, ਖੱਬੀ ਤਾਂ ਹੋ ਹੀ ਨਹੀਂ ਰਿਹਾ, ਇਹ ਹਾਰਟ ਦੀ ਜਿਹੜੀ ਪੇਨ ਨਹੀਂ ਹੈਗੀ।
ਠੀਕ ਹੈ,
ਪਰ ਨਹੀਂ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ ਕਿ ਖੱਬੀ ਬਾਂਹ ਤੋਂ ਸੱਜੀ ਬਾਂਹ ਦੇ ਵਿੱਚ ਵੀ ਦਰਦ ਜਾ ਸਕਦਾ ਹੈ ਹਾਰਟ ਦਾ।
ਠੀਕ ਹੈ।
ਚੱਕਰ ਆਉਣੇ, ਜਿੱਦਾਂ ਬੰਦ ਕਮਰੇ ਦੇ ਵਿੱਚ ਘਬਰਾਹਟ, ਮੌਰਾਂ 'ਚ ਦਰਦ ਹੋਣੀ, ਅੱਗੋਂ ਦਰਦ ਹੋ ਕੇ ਪਿੱਛੇ ਜਿਹੜੀ ਦਰਦ ਚਲੀ ਜਾਂਦੀ ਫਾਰੂਕੀ ਸਾਹਿਬ, ਉਹ ਵੀ ਹਾਰਟ ਦੀ ਜਿਹੜੀ ਬਲੋਕੇਜ ਦੀ ਪੇਨ ਹੁੰਦੀ ਆ।
ਅੱਛਾ, ਮਤਲਬ ਨਾ ਸਿਰਫ ਅਸੀਂ ਤਾਂ ਪਹਿਲਾਂ ਸਮਝਦੇ ਸੀ ਵੀ ਜੇ ਖੱਬੀ ਬਾਂਹ 'ਚ ਦਰਦ ਹੁੰਦਾ ਹੋਵੇ ਤਾਂ ਹੀ ਹਾਰਟ ਦੀ ਪ੍ਰੋਬਲਮ ਹੈ, ਜੇ ਮੌਰਾਂ 'ਚ ਦਰਦ ਹੁੰਦਾ ਹੋਵੇ ਯਾਨੀ ਕਿ ਮੋਢਿਆਂ 'ਚ ਦਰਦ ਹੁੰਦਾ ਹੋਵੇ, ਚੱਕਰ ਆਉਂਦੇ ਹੋਣ ਜਾਂ ਬੰਦ ਕਮਰੇ 'ਚ ਘਬਰਾਹਟ ਫੀਲ ਕਰਦਾ ਤਾਂ ਵੀ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ। ਕਮਾਲ ਹੈ ਡਾਕਟਰ ਸਾਹਿਬ।
ਹਾਂਜੀ ਹਾਂਜੀ ਬਿਲਕੁਲ ਫਾਰੂਕੀ ਸਾਹਿਬ, ਹਾਰਟ ਦੇ ਤਾਂ ਅਸੀਂ ਹੁਣ ਅੱਖਾਂ ਮੀਟ ਕੇ ਪੇਸ਼ੈਂਟ ਨੂੰ ਡੀਲ ਕਰ ਲੈਂਦੇ ਹਾਂ, ਸਾਨੂੰ ਪਤਾ ਚੱਲ ਜਾਂਦਾ ਵੀ ਇਹਨੂੰ ਕੀ ਪ੍ਰੋਬਲਮ ਆ ਰਹੀ ਹੈ।
ਅੱਛਾ,
ਹਾਰਟ ਦੀ ਜਿਹੜੀ ਪੇਨ ਹੈ ਫਾਰੂਕੀ ਸਾਹਿਬ, ਜਿੱਦਾਂ ਕਹਿੰਦੇ ਨਾ ਪੇਸ਼ੈਂਟ ਵੀ ਮੇਰੇ ਤਾਂ ਆਰ ਪਾਰ ਸੀਨੇ ਤੇ ਚਲੀ ਜਾਂਦੀ ਹੈ, ਆਰ ਪਾਰ ਦਾ ਮਤਲਬ ਵੀ ਪਿੱਛੇ ਚ ਦਰਦ ਫਾਰੂਕੀ ਸਾਹਿਬ ਇੱਥੋਂ ਹੋ ਕੇ ਪਿਛਲੇ ਪਾਸੇ ਚਲੀ ਜਾਂਦੀ, ਮੌਰਾਂ ਦੇ ਵਿੱਚ ਦਰਦ, ਇੰਨੀ ਜ਼ਿਆਦਾ ਸੀਰੀਅਸ ਪੇਨ ਹੁੰਦੀ ਆ।
ਹਾਂਜੀ ਹਾਂਜੀ, ਠੀਕ ਹੈ।
ਤੇ ਅਸੀਂ ਹਾਰਟ ਦੇ ਪੇਸ਼ੈਂਟ ਨੂੰ ਤਾਂ ਦੇਖ ਕੇ ਦੱਸ ਦਿੰਦੇ ਵੀ ਤੈਨੂੰ ਇੱਦਾਂ ਤੇਰਾ ਇਰੈਕਸ਼ਨ ਫਰੈਕਸ਼ਨ ਘਟਿਆ। ਬਾਹਲੇ ਤਾਂ ਪੇਸ਼ੈਂਟ ਹੁਣ ਦੇਖੋ ਲੋਕ ਵੱਡੀਆਂ ਵੱਡੀਆਂ ਜਿਹੜੀਆਂ ਅਲਟਰਾਸਾਊਂਡ, ਕੋਈ ਸਕੈਨ ਕਰਾ ਰਿਹਾ, ਕੋਈ ਸੀਟੀ ਇੰਜੋ ਕਰਾ ਰਿਹਾ, ਕੋਈ ਐਂਜੀਓਗ੍ਰਾਫੀ ਕਰਾ ਰਿਹਾ, ਕੋਈ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਟੈਸਟ ਕਰਵਾ ਰਿਹਾ, ਪਰ ਮੈਂ ਪੇਸ਼ੈਂਟ ਨੂੰ ਦੇਖ ਕੇ ਦੱਸ ਦਿੰਦਾ। ਮੈਂ ਤਾਂ ਕਹਿੰਦਾ ਰਿਪੋਰਟਾਂ ਲੈ ਕੇ ਨਾ ਆਓ, ਮੈਨੂੰ ਤੁਸੀਂ ਆਪਣੀ ਪ੍ਰੋਬਲਮ ਦੱਸਣੀ ਵੀ ਦਰਦ ਹੋ ਰਿਹਾ ਕਿੱਧਰਲੇ ਪਾਸੇ ਜਾ ਰਿਹਾ, ਸਾਹ ਚੜ੍ਹ ਰਿਹਾ, ਸਵੇਰੇ ਚੜ੍ਹ ਰਿਹਾ, ਤੁਰਨ ਲੱਗਿਆ ਚੜ੍ਹ ਰਿਹਾ ਕਿ ਪੌੜੀਆਂ ਚੜ੍ਹਨ ਲੱਗਿਆ ਸਾਹ ਚੜ੍ਹਦਾ। ਮੈਂ ਤੁਹਾਨੂੰ ਦੱਸ ਦੂੰਗਾ ਤੇਰਾ ਇਰੈਕਸ਼ਨ ਫਰੈਕਸ਼ਨ ਘਟਿਆ ਜਾਂ ਤੇਰੇ ਵਾਲ ਬਲੌਕ ਆ ਜਾਂ ਤੇਰੇ ਹਾਰਟ ਦੇ ਵਿੱਚ ਆਰਟਰੀਜ਼ ਬਲੌਕ ਆ, ਕਿੰਨੇ ਪਰਸੈਂਟ ਬਲੌਕ ਹੈ, ਜੇ ਮੈਂ ਦੇਖ ਕੇ ਦੱਸ ਦੂੰਗਾ, ਉਹਦਾ ਸੋਲਿਊਸ਼ਨ ਵੀ ਕਰ ਦੂੰਗਾ।
ਹੂੰ, ਕਿਆ ਬਾਤ ਹੈ। ਜੀ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਜਿਹੜੀ ਮਾਡਰਨ ਮੈਡੀਕਲ ਹੈਗਾ ਲੋਕ ਸਟੰਟ ਪਵਾ ਰਹੇ ਨੇ। ਬਾਪੂ ਕਹਿੰਦਾ ਜੀ ਪਿੱਛੇ ਇੱਕ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਬਿਹਾਈਂਡ ਦਾ ਕੈਮਰਾ ਬਾਪੂ ਜੀ ਨੇ ਮੈਨੂੰ ਬੁਲਾ ਕੇ ਦੱਸਿਆ ਕਿ ਮੇਰੇ ਤੇ ਸਟੰਟ ਪੈ ਗਿਆ ਸੀ, ਪਰ ਸਟੰਟ ਪੈਣ ਤੋਂ ਬਾਅਦ ਵੀ ਮੇਰੀ ਪ੍ਰੋਬਲਮ ਸੌਰਟ ਸੌਰਟ ਆਊਟ ਨਹੀਂ ਹੋਈ ਜੀ।
ਨਹੀਂ ਹੁੰਦੀ ਫਰੂਕੀ ਸਾਹਿਬ। ਅਸੀਂ ਤਾਂ ਦਰਸ਼ਕਾਂ ਨੂੰ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਵੀ ਸਟੰਟ ਸਰਜਰੀ ਤੋਂ ਬਚੋ, ਇਹ ਕੋਈ ਹੱਲ ਨਹੀਂ ਹੈਗਾ ਗਾ। ਇਹਦੇ ਨਾਲ ਨਾ ਹੀ ਕਿਸੇ ਨੂੰ ਬਚਾਇਆ ਜਾ ਸਕਦਾ, ਨਾ ਜਲਦੀ ਇਹਦੇ ਨਾਲ ਪੇਸ਼ੈਂਟ ਰਿਲੀਫ 'ਚ ਆਉਂਦੇ ਨੇ। ਕੁਝ ਪੇਸ਼ੈਂਟ ਡੇਲੀ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਸਰਜਰੀ ਵੀ ਫਰੂਕੀ ਸਾਹਿਬ ਕਰਵਾਈ ਹੁੰਦੀ, ਸਟੰਟ ਵੀ ਪਵਾਇਆ ਹੁੰਦਾ, ਪਰ ਉਹ ਫੇਰ ਕਹਿ ਰਹੇ ਸਾਨੂੰ ਸਾਹ ਚੜ੍ਹ ਰਿਹਾ, ਸਾਡੀ ਜਿਹੜੀ ਆ ਪ੍ਰੋਬਲਮ ਉਹ ਠੀਕ ਨਹੀਂ ਹੋ ਰਹੀ। ਅਤੇ ਸ ਸਮੱਸਿਆ ਜਿਹੜੀ ਫੇਰ ਉਵੇਂ ਬਜ਼ੁਰਗਾਂ ਨੂੰ ਜਿੱਦਾਂ ਹੁਣ ਸਰਜਰੀ ਸਟੰਟ ਤੋਂ ਬਾਅਦ ਫੇਰ ਜਿਹੜੀ ਹੈਗੀ ਉਹ ਪ੍ਰੋਬਲਮ ਆ ਰਹੀ ਹੈ, ਅਤੇ ਉਹਦੇ ਵਾਸਤੇ ਆਪਣੇ ਕੋਲੇ ਪਰਸੈਂਟ ਹੱਲ ਹੈਗਾ।
ਪ੍ਰੋਬਲਮ ਆ ਜਾਂਦੀ ਹੈ।
ਅਸੀਂ ਹੁਣ ਪੇਸ਼ੈਂਟ ਤੁਹਾਨੂੰ ਇੱਧਰ ਬਾਹਰ ਇੱਕ ਮਿਲਾਵਾਂਗੇ ਜਿਨ੍ਹਾਂ ਨੇ ਹੁਣ ਸਟੰਟ ਵੀ ਪਾਇਆ ਹੈਗਾ, ਪਰ ਉਹਨਾਂ ਨੂੰ ਸਾਹ ਜਿਹੜਾ ਹੈਗਾ ਚੜ੍ਹ ਰਿਹਾ ਸੀਗਾ। ਵੀਹ ਦਿਨ ਦੀ ਮੈਡੀਸਨ ਦਿੱਤੀ ਆ ਅਤੇ ਹੁਣ ਅੱਧਾ ਕਿਲੋਮੀਟਰ ਅੱਜ ਉਹਨਾਂ ਨੂੰ ਮੈਂ ਦੇਖਿਆ, ਉਹਨਾਂ ਨੇ ਮੈਨੂੰ ਅੰਦਰ ਆ ਕੇ ਦੱਸਿਆ ਮੈਂ ਅੱਧਾ ਕਿਲੋਮੀਟਰ।
ਉਹੀ ਬਾਪੂ ਜੀ ਨੇ ਸਾਨੂੰ ਬੁਲਾਇਆ ਜੀ।
ਹਾਂਜੀ ਹਾਂਜੀ ਹਾਂ, ਜਿਹੜਾ ਤੁਹਾਨੂੰ ਮਿਲਾਇਆ ਹੈਗਾ, ਅਤੇ ਉਹ ਕਹਿ ਰਹੇ ਹਨ ਵੀ ਹੁਣ ਅਸੀਂ ਗੁਰਦੁਆਰਾ ਸਾਹਿਬ ਅੱਧਾ ਕਿਲੋਮੀਟਰ ਸਾਡੇ ਘਰ ਤੋਂ, ਅਤੇ ਅਸੀਂ ਵਧੀਆ ਤੁਰ ਕੇ ਮੈਂ ਚਲੇ ਜਾਂਦਾ, ਮੈਨੂੰ ਸਾਹ ਨਹੀਂ ਚੜ੍ਹਦਾ।
ਹਾਂ, ਅੱਧਾ ਕਿਲੋਮੀਟਰ ਤੁਰ ਪੈਂਦੇ ਨੇ।
ਅੱਧਾ ਕਿਲੋਮੀਟਰ ਜਿਹੜੇ ਇੱਕ ਪੈਰ ਨਹੀਂ ਸੀ ਤੁਰ ਸਕਦੇ, ਅੱਧਾ ਕਿਲੋਮੀਟਰ ਗੁਰਦੁਆਰਾ ਸਾਹਿਬ ਜਾ ਰਹੇ, ਦੇਖ ਲਓ ਵੀਹ ਦਿਨ ਦੇ ਵਿੱਚ ਵਿੱਚ।
ਕਿਆ ਬਾਤ ਹੈ।
ਹਾਂਜੀ, ਇੰਨਾ
ਪਰ ਡਾਕਟਰ ਸਾਹਿਬ, ਜਿਹੜੀ ਇਹ ਪ੍ਰੋਬਲਮ ਹੈ ਬਜ਼ੁਰਗਾਂ ਦੀ ਤਾਂ ਹੈ ਨਹੀਂ ਹੁਣ, ਹੁਣ ਤੇ ਜਿਹੜੇ ਨੌਜਵਾਨ ਨੇ ਉਹ ਵੀ ਸ਼ਿਕਾਰ ਹੋ ਰਹੇ ਨੇ ਜੀ।
ਬਿਲਕੁਲ ਫਰੂਕੀ ਸਾਹਿਬ, ਪੱਚੀ ਪੱਚੀ ਛੱਬੀ ਛੱਬੀ ਸਾਲ, ਤੀਹ ਤੀਹ ਸਾਲ ਦੇ ਜਿਹੜੇ ਨੌਜਵਾਨ ਆ ਰਹੇ ਨੇ ਜਿਨ੍ਹਾਂ ਦੀ ਹਾਰਟ ਬਲੋਕੇਜ, ਸਾਹ ਚੜ੍ਹ ਰਿਹਾ, ਉਹਨਾਂ ਦੀ ਆਰਟਰੀ ਵਿੱਚ ਕੈਲਸ਼ੀਅਮ ਜੰਮੀ ਜਾਂਦਾ ਅਤੇ ਉਹਦੇ ਉਹਦੇ ਕਾਰਨ ਉਹਨਾਂ ਨੂੰ ਸਾਹ 'ਚ ਦਿੱਕਤ ਆ ਰਹੀ ਹੈ।
ਹੂੰ,
ਗਲਤ ਲਾਈਫ ਸਟਾਈਲ ਦੇ ਕਾਰਨ ਜਿਹੜਾ ਲੋਕ ਪਰੇਸ਼ਾਨ ਹੋ ਰਹੇ ਆ, ਫਲੋ ਵੀ ਜਿਹੜਾ ਬਲੱਡ ਦਾ ਘੱਟ ਜਾਂਦਾ।
ਫਲੋ ਵੀ ਘੱਟ ਜਾਂਦੇ ਨੇ।
ਬਾਕੀ ਜਿਹੜੀ ਦਰਸ਼ਕਾਂ ਨੂੰ ਮੇਰੀ ਇਹੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਪਰਸੈਂਟ ਹਾਰਟ ਦਾ ਇਲਾਜ ਹੈਗਾ, ਨੈਚੁਰਲ ਤਰੀਕੇ ਨਾਲ ਇਹਨੂੰ ਰਿਵਰਸ ਕੀਤਾ ਜਾ ਸਕਦਾ, ਕਿਸੇ ਤਰ੍ਹਾਂ ਦੇ ਸਟੰਟ ਸਰਜਰੀ ਦੀ ਲੋੜ ਨਹੀਂ। ਕਰੋਨ ਜਿਹੜੀ ਆਰਟਰੀ ਕਰੋਨੀਜ਼ ਇਹਨਾਂ ਦੀਆਂ ਜਿਹੜੀ ਬਲੋਕੇਜ ਹੈਗੀ ਹੈ ਉਹ ਖੁੱਲ੍ਹ ਜਾਂਦੀ ਆ। ਸਾਡੇ ਕੋਲੇ ਬਹੁਤ ਪੇਸ਼ੈਂਟ ਠੀਕ ਹੋ ਗਏ। ਅਸੀਂ ਤਾਂ ਤੁਹਾਨੂੰ ਕਹਿੰਦੇ ਬਾਈ ਜੇ ਤੁਸੀਂ ਬਾਈਪਾਸ ਸਰਜਰੀ ਕਰਾਉਣੀ ਸਾਡੇ ਤੋਂ ਕਰਵਾਓ, ਅਸੀਂ ਕਾਹਸੀ ਕਰਕੇ ਦਿੰਦੇ ਤੁਹਾਨੂੰ ਨੈਚੁਰਲ ਬਾਈਪਾਸ ਸਰਜਰੀ, ਜਿਹੜੀ ਕੁਦਰਤੀ ਬਾਈਪਾਸ ਸਰਜਰੀ ਹੁੰਦੀ ਫਰੂਕੀ ਸਾਹਿਬ।
ਕਿਆ ਬਾਤ ਹੈ, ਨੁਸਖਿਆਂ ਨਾਲ, ਫਾਰਮੂਲੇ ਨਾਲ।
ਹਾਂਜੀ ਹਾਂਜੀ, ਇੱਕੋ ਚੀਰ ਫਾੜ ਵਾਲੀ ਜਿਹੜੀ ਹੈਗੀ ਆ ਸਰਜਰੀ ਆ, ਇੱਕ ਸਾਡੇ ਕੋਲ ਨੈਚੁਰਲ ਸਰਜਰੀ ਆ। ਇਹ ਦੇਖ ਲਓ ਤੁਸੀਂ ਕਿਹੜਾ ਪਾਸਾ ਚੁਣਨਾ ਜਿਸ 'ਚ ਕੋਈ ਦਰਦ ਨਹੀਂ ਹੋਣੀ, ਕੋਈ ਕਿਸੇ ਦਾ ਜ਼ਿਆਦਾ ਪੈਸਾ ਨਹੀਂ ਲੱਗਣਾ।
ਹੂੰ।
ਨੈਚੁਰਲ ਬਾਈਪਾਸ ਸਰਜਰੀ ਅਸੀਂ ਕਰਕੇ ਦੇ ਦਿੰਦੇ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਆਰਟਰੀਜ਼ ਦੀ ਗੱਲ ਕੀਤੀ ਹੈਗੀ ਨੇ ਤੇ ਜਿਹੜੀਆਂ ਧਮਣੀਆਂ ਦੀ ਗੱਲ ਤੁਸੀਂ ਕੀਤੀ ਵੀ ਜਦੋਂ ਇਹ ਬਲੌਕ ਹੋ ਜਾਂਦੀ ਨੇ ਫਿਰ ਇਹਦੇ ਨਾਲ ਕੀ ਹੁੰਦਾ ਕੀ ਹੈ ਜੀ?
ਇਹ ਫਿਰ ਹਾਰਟ ਨੂੰ ਫਰੂਕੀ ਸਾਹਿਬ ਜਦੋਂ ਅੱਗੋਂ ਬਲੌਕ ਹੋ ਜਾਂਦੀਆਂ, ਹਾਰਟ ਨੂੰ ਪੰਪ ਕਰਨ ਲਈ ਜ਼ੋਰ ਲੱਗਦਾ, ਜਦੋਂ ਜ਼ੋਰ ਲੱਗਦਾ ਉਹਦੇ ਨਾਲ ਬੀ ਪੀ ਵੀ ਵੱਧਦਾ ਤੇ ਉਹਦੇ ਨਾਲ ਜੋ ਬਲੱਡ ਦਾ ਫਲੋ ਰੁਕਦਾ, ਫਿਰ ਚੈਸਟ ਪੇਨ ਹੁੰਦੀ ਹੈ।
ਅੱਛਾ, ਠੀਕ ਹੈ।
ਇਹ ਉਹ ਪੇਨ ਨਹੀਂ ਹੁੰਦੀ ਜਿੱਦਾਂ ਆਪਾਂ ਕਿਸੇ ਨੂੰ ਸੱਟ ਵੱਜੀ ਪੇਨ ਹੋਈ।
ਹੂੰ
ਜਦੋਂ ਆਰਟਰੀ ਬਲੋਕ, ਹਾਰਟ ਪੰਪ ਕਰ ਰਿਹਾ ਤੇ ਬਲੱਡ ਅੱਗੇ ਜਾ ਨਹੀਂ ਰਿਹਾ, ਆਰਟਰੀ ਬਲੋਕ ਦੇ ਕਾਰਨ ਚੈਸਟ ਪੇਨ ਹੋ ਰਹੀ ਹੈ। ਚੈਸਟ ਪੇਨ ਹੋ ਕੇ ਜਦੋਂ ਆਪਾਂ ਅੱਗੇ ਵੀ ਗੱਲ ਕੀਤੀ, ਪਿੱਛੇ ਮੋਰੇ 'ਚ ਚਲੀ ਜਾਂਦੀ ਹੈ, ਕਦੇ ਬਾਂਹ 'ਚ ਚਲੀ ਜਾਂਦੀ ਹੈ, ਜਿੱਥੇ ਜਾ ਕੇ ਉਹ ਬਲੱਡ ਦਾ ਫਲੋ ਰੁਕਦਾ ਉੱਥੇ ਜਾ ਕੇ ਦਰਦ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ।
ਹੂੰ, ਕਿਆ ਬਾਤ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਤੁਸੀਂ ਕਹਿ ਰਹੇ ਵੀ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਵੀ ਹੈ ਵੀ ਅਗਰ ਕਿਸੇ ਦੇ ਦਰਦ ਹੁੰਦਾ ਹੋਵੇ ਤਾਂ ਉਹ ਬੰਦਾ ਜੇ ਅਗਲੇ ਬੂੰਦਾਂ ਆਪਣੀ ਜੀਭ ਦੇ ਉੱਤੇ ਪਾ ਲੈਂਦਾ ਤੇ ਗੋਲੀ ਤੋਂ ਪਹਿਲਾਂ ਕੰਮ ਕਰਦਾ ਜੀ ਉਹ ਨੁਸਖਾ ਫਾਰਮੂਲਾ?
ਬਿਲਕੁਲ ਜੀ ਬਿਲਕੁਲ। ਦਰਦ ਵਾਸਤੇ ਵੀ ਆਪਾਂ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਦਿੰਦੇ ਆ, ਦੇਖੋ ਆਹ ਜਿਹੜੀ ਹੈਗੀ ਆ ਮੈਡੀਸਨ ਹੈਗੀ ਸਾਡੀ, ਇਹ ਦਰਦ ਨੂੰ ਫਰੂਕੀ ਸਾਹਿਬ ਰੋਕਦੀ ਆ।
ਠੀਕ ਹੈ।
ਜਿੰਨਾ ਮਰਜ਼ੀ ਪੇਨ ਹੁੰਦਾ ਹੋਵੇ, ਅਸੀਂ ਹੁਣ ਫੋਨ ਸਾਨੂੰ ਜਿਹੜਾ ਸਟਾਫ ਨੂੰ ਖੁੱਲ੍ਹ ਕੇ ਦੱਸਿਆ ਵੀ ਕੋਈ ਪੇਸ਼ੈਂਟ ਤੁਹਾਨੂੰ ਦੂਰੋਂ ਫੋਨ ਕਰ ਰਿਹਾ ਵੀ ਅਸੀਂ ਪੇਸ਼ੈਂਟ ਦੇ ਦਰਦ ਬਹੁਤ ਹੋ ਰਿਹਾ, ਬਲੌਕੇਜ ਕਰਨ ਲੈ ਆਈਏ ਉਹਨਾਂ ਨੂੰ, ਇਹਨਾਂ ਨੂੰ ਕਹਿ ਦਈਏ ਤੁਸੀਂ ਲੈ ਕੇ ਆਓ, ਆਪਾਂ ਬਿਲਕੁਲ ਠੀਕ ਕਰਾਂਗੇ। ਐਦਾਂ ਨਹੀਂ ਹੈਗਾ ਆਪਣੇ ਕੋਲ ਇੱਥੇ ਆ ਜਾਵੇ ਪੇਸ਼ੈਂਟ ਦੇ ਇਲਾਜ ਹੀ ਹੈ ਨਹੀਂ ਗਾ ਜਾਂ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆ ਜਾਵੇ, ਉੱਦਾਂ ਦੀ ਕੋਈ ਗੱਲਬਾਤ ਨਹੀਂ। ਫਿਰ ਅਸੀਂ ਜਦੋਂ ਜ਼ਿਆਦਾ ਦਰਦ ਹੁੰਦਾ ਇਹਦੀਆਂ ਪੰਜ ਬੂੰਦਾਂ ਫਰੂਕੀ ਸਾਹਿਬ ਦੀ ਜੀਭ ਤੇ ਪਾ ਦਿੰਦੇ, ਅਜਮਾ ਕੇ ਦੇਖ ਲਓ, ਦਰਦ ਹਾਰਟ ਦੀ ਸਾਡੇ ਬੈਠਿਆਂ ਬੈਠੇ ਚਾਰ ਪੰਜ ਮਿੰਟ 'ਚ ਜਿਹੜੀ ਹੈ ਬਿਲਕੁਲ ਠੀਕ ਹੋ ਜੂਗੀ।
ਕਿਆ ਬਾਤ, ਕਿਆ ਬਾਤ ਹੈ, ਕਿਆ।
ਦੂਸਰਾ ਆਹ ਡ੍ਰੌਪਰ ਜਿਹੜਾ ਹੈਗਾ ਫਰੂਕੀ ਸਾਹਿਬ, ਇਹ ਜਿਹੜੀ ਹੈਗੀ ਬਹੁਤ ਪਾਵਰਫੁਲ ਜਿਹੜੀ ਮੈਡੀਸਨ ਹੈ ਵਧੀ ਹੋਈ ਹਾਰਟ ਬੀਟ ਨੂੰ ਨਾਰਮਲ ਕਰਨ ਵਾਸਤੇ।
ਠੀਕ ਹੈ,
ਜੇ ਹੁਣ ਕੁਝ ਪੇਸ਼ੈਂਟ ਸਾਨੂੰ ਕਹਿ ਦਿੰਦੇ ਆ ਵੀ ਸਾਡਾ ਤਾਂ ਜੀ ਦਿਲ ਜਾਂ ਕਲੇਜਾ ਬਾਹਰ ਨੂੰ ਆਉਂਦਾ, ਥੱਕ ਥੱਕ ਵੱਜਦਾ, ਐਂ ਲੱਗਦਾ ਦਿਲ ਫਟ ਕੇ ਬਾਹਰ ਨਿਕਲ ਜਾਊਗਾ, ਇੰਨੀ ਹਾਰਟ ਬੀਟ ਵੱਧਦੀ ਦੋ ਸੌ ਤੋਂ ਪਲੱਸ ਚਲੀ ਜਾਂਦੀ ਹੈ।
ਬਾਹਰ ਨੂੰ ਆਈ।
ਉਹਦੇ ਵਾਸਤੇ ਫਿਰ ਇਹ ਮੈਡੀਸਨ ਅਸੀਂ ਨਾਲ ਦੀ ਨਾਲ ਪੰਜ ਬੂੰਦਾਂ ਪਾ ਦਿੰਦੇ ਹਾਂ। ਵੈਸੇ ਤਾਂ ਜਿਹੜੀ ਇਹ ਪੰਜ ਬੂੰਦਾਂ ਪਾਉਣ ਨਾਲ ਹੀ ਸਮਾਧਾਨ ਹੋ ਜਾਂਦਾ, ਪਹਿਲੀ ਵਾਰ ਦੇ ਵਿੱਚ ਹਾਰਟ ਬੀਟ ਕਦੇ ਨਹੀਂ ਵੱਧਦੀ।
ਕਿਆ ਬਾਤ, ਕਿਆ ਬਾਤ,
ਜੇ ਕਿਤੇ ਵਧਣ ਦੇ ਚਾਂਸ ਵੀ ਹੁੰਦੇ ਉਹਨੂੰ ਅਸੀਂ ਨਾਲ ਦੇ ਦਿੰਦੇ ਹਾਂ, ਉਹਨੂੰ ਕਹਿਣਾ ਤੁਸੀਂ ਹਫ਼ਤੇ ਬਾਅਦ ਦਸ ਦਿਨ ਬਾਅਦ ਤੁਹਾਡੀ ਵਧੇ ਹਾਰਟ ਬੀਟ ਤੇ ਇਹਨੂੰ ਲੈ ਲੈਣਾ, ਨਹੀਂ ਤੇ ਲੋੜ ਨਹੀਂ ਪੈਣੀ।
ਕਿਆ ਬਾਤ, ਕਿਆ ਬਾਤ ਹੈ। ਜੀ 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 ਜੀ।
ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਜਿਹੜੀ ਤੁਹਾਡੇ ਬੂੰਦਾਂ, ਹਰੇਕ ਹੀ ਬੰਦਾ ਮੈਨੂੰ ਆ ਕੇ ਕਹਿੰਦਾ ਜੀ ਉਹ ਬੂੰਦਾਂ ਕਿਹੜੀਆਂ ਬੂੰਦਾਂ ਨੇ ਜੀ?
ਹਾਂਜੀ। ਹਾਰਟ ਦੇ ਮਰੀਜ਼ਾਂ ਵਾਸਤੇ ਦੇਖੋ ਸਪੈਸ਼ਲ, ਜਿੱਦਾਂ ਆਪਾਂ ਵੀ ਕਈ ਵਾਰੀ ਜ਼ਿਕਰ ਕੀਤਾ ਹਾਰਟ ਕੇਅਰ ਕਿੱਟ ਆ, ਜਿੱਦਾਂ ਬਲੌਕ ਜਿਹਨੂੰ ਇਹ ਖੋਲ ਦਿੰਦੀ ਹੈ, ਜਿੰਨੀ ਮਰਜ਼ੀ ਆਰਟਰੀ ਬਲੌਕ ਹੋਵੇ। ਤੇ ਉਸ ਤੋਂ ਉੱਪਰ ਜਿਹੜੀ ਹਾਰਟ ਕੇਅਰ ਪ੍ਰੋ ਜਿਹੜੀ ਬਣਾਈ ਹੈਗੀ, ਇਹ ਉਹਨਾਂ ਮਰੀਜ਼ਾਂ ਵਾਸਤੇ ਜਿਹੜੇ ਪੇਸ਼ੈਂਟ ਕਿਤੋਂ ਠੀਕ ਹੀ ਨਹੀਂ ਹੋ ਰਿਹਾ, ਜਿਹਦੇ ਹੁਣ ਸਾਨੂੰ ਅਲੱਗ-ਅਲੱਗ ਹਸਪੀਟਲਾਂ ਦਾ ਨਾਮ ਲੈ ਦਿੰਦੇ ਵੀ ਸਾਡੀਆਂ ਸਰਜਰੀਆਂ ਵੀ ਹੋ ਗਈਆਂ, ਸਟੰਟ ਵੀ ਪੈ ਗਏ, ਪਰ ਅਸੀਂ ਠੀਕ ਨਹੀਂ ਹੋਏ, ਤੇ ਕੀ ਗੱਲ ਅਸੀਂ ਠੀਕ ਹੋ ਸਕਦੇ ਹਾਂ?
ਅੱਛਾ
ਫਿਰ ਉਹਨਾਂ ਵਾਸਤੇ special heart care pro kit ਹੈ।
ਜੀ ਜੀ,
ਪ੍ਰੋ ਕਿੱਟ ਤੋਂ ਬਾਅਦ ਦੇ ਵਿੱਚ ਇਹਦੇ ਚ ਜਿਹੜੀ ਪੇਸ਼ੈਂਟ ਨੂੰ ਮੇਨ ਦਿੱਕਤ ਆਉਂਦੀ, ਜਿਨ੍ਹਾਂ ਦੀ ਹਾਰਟ ਬੀਟ ਵੱਧਦੀ ਹੈ ਜਾਂ ਘਟਦੀ ਹੈ, ਉਹਨਾਂ ਨੂੰ ਇਹ ਜਿਹੜੀ ਕਿੱਟ ਹੈਗੀ ਹੈ ਸਪੈਸ਼ਲ ਤਿਆਰ ਕੀਤੀ ਗਈ ਹੈ, ਬੈਲੈਂਸ your heart beat, ਨਾ ਵਧੂਗੀ ਹਾਰਟ ਬੀਟ ਤੇ ਨਾ ਘਟੂਗੀ, ਬਿਲਕੁਲ ਬੈਲੈਂਸ ਰਹੂਗੀ।
ਠੀਕ ਹੈ, ਨਾ ਘਟੋ।
ਹਾਂਜੀ ਹਾਂਜੀ।
ਕਿਆ ਬਾਤ। ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਕੀ ਚੀਜ਼ ਹੈਗਾ ਲਾਸਟ ਦੇ ਵਿੱਚ ਜਿਹੜਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਕੋਲੋਂ ਲੈਣ ਆਏ ਹਾਂ, ਤੁਸੀਂ ਦੇਣ ਵਾਲੇ ਹੋ, ਇਹ ਕੀ ਚੀਜ਼ ਹੈਗਾ ਜੀ? ਇਹ ਕੀ ਚੀਜ਼ ਹੈ? ਇਹ ਕਿਸ ਚੀਜ਼ ਦਾ ਪਾਊਡਰ ਹੈ?
ਇਹ ਫਰੂਕੀ ਸਾਹਿਬ ਅਰਜਨ ਦੀ ਛਾਲ ਆ, ਜਿੱਦਾਂ ਅਰਜਨ ਦਾ ਸੱਕ ਹੈਗਾ ਵਾ ਤੇ ਆਹ ਅਰਜਨ ਦਾ ਪਾਊਡਰ ਹੈਗਾ।
ਅੱਛਾ ਅੱਛਾ,
ਤੇ ਇਹਨੂੰ ਆਪਾਂ ਦਰਸ਼ਕਾਂ ਨੂੰ ਜਿੱਦਾਂ ਹੁਣ ਲੋਕ ਤਾਂ ਕਾੜਾ ਬਣਾ ਕੇ ਲੈ ਰਹੇ, ਪਰ ਆਪਾਂ ਅਲੱਗ ਤਰੀਕੇ ਤੋਂ ਯੂਜ਼ ਕਰਨਾ ਦੱਸਾਂਗੇ ਮੈਨੂੰ ਕਿੱਦਾਂ ਹੋਰ ਕਿਹੜੇ ਤਰੀਕੇ ਨਾਲ ਯੂਜ਼ ਕੀਤਾ ਜਾ ਸਕਦਾ ਇਹਨੂੰ।
ਠੀਕ ਹੈ। ਕਿਵੇਂ ਜੀ, ਕਿਵੇਂ ਯੂਜ਼ ਕੀਤਾ ਜਾ ਸਕਦਾ?
ਫਰੂਕੀ ਸਾਹਿਬ ਜਿਹੜਾ ਮੇਰਾ ਤਜਰਬਾ ਹੈਗਾ, ਇਹਨੂੰ ਆਪਾਂ ਆਪਾਂ ਅੱਧਾ ਗਲਾਸ ਪਾਣੀ ਲੈ ਲੈਣਾ, ਇਹ ਗਰਮ ਪਾਣੀ ਲਿਆ ਹੋਇਆ ਆਪਾਂ, ਠੀਕ ਹੈ।
ਠੀਕ ਹੈ, ਠੀਕ ਹੈ ਜੀ,
ਗਰਮ ਪਾਣੀ ਦੇ ਵਿੱਚ ਅੱਧਾ ਚਮਚ ਪਾਉਣਾ, ਇੰਨਾ ਕੁ ਪਾਊਡਰ ਜਿਹੜਾ ਪਾ ਕੇ ਇਹਨੂੰ ਰਾਤ ਨੂੰ ਆਪਾਂ ਭਿਉਂ ਕੇ ਰੱਖ ਦੇਣਾ ਹੈਗਾ।
ਠੀਕ ਹੈ। ਅੱਛਾ, ਰਾਤ ਨੂੰ ਭਿਉਂਦੀ ਹੈ।
ਹਾਂਜੀ ਹਾਂਜੀ। ਇਹਨੂੰ ਰਾਤ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਇਹਨੂੰ ਰਾਤ ਨੂੰ ਆਪਾਂ ਭਿਉਂ ਕੇ ਰੱਖ ਦੇਣਾ।
ਠੀਕ ਹੈ, ਠੀਕ ਹੈ ਜੀ, ਭਿਉਂ ਕੇ ਰੱਖਤਾ। ਉਸ ਤੋਂ ਬਾਅਦ ਜੀ ਸਵੇਰੇ ਨੂੰ ਪੀ ਲੈਣਾ ਜੀ?
ਹਾਂਜੀ, ਨਹੀਂ ਐ ਨਹੀਂ ਐ ਨਹੀਂ ਪੀਣਾ ਇਹਨੂੰ, ਇਹਨੂੰ ਸਵੇਰੇ ਆਪਾਂ ਛਾਣ ਕੇ ਪੀਣਾ, ਖਾਲੀ ਪੇਟ ਪੀਣਾ, ਬਾਅਦ ਚ ਅੱਧਾ ਘੰਟਾ ਕੁਛ ਨਹੀਂ ਖਾਣਾ, ਠੀਕ ਹੈ।
ਹਾਂਜੀ,
ਰਾਤ ਨੂੰ ਫਿਰ ਦਰਸ਼ਕਾਂ ਨੂੰ ਦੁਬਾਰਾ ਦੱਸ ਦਿੰਦੇ, ਅੱਧਾ ਚਮਚ ਅਰਜਨ ਦੀ ਛਾਲ ਦਾ ਪਾਊਡਰ ਰਾਤ ਨੂੰ ਗਰਮ ਪਾਣੀ 'ਚ ਭਿਉਂ ਕੇ ਰੱਖ ਦੇਣਾ ਹੈਗਾ।
ਠੀਕ ਹੈ।
ਸਵੇਰੇ ਇਹਨੂੰ ਛਾਣ ਕੇ ਖਾਲੀ ਪੇਟ ਪੀ ਲੈਣਾ, ਇੱਕ ਵਾਰੀ ਸਵੇਰੇ ਪੀ ਲੈਣਾ, ਇੱਕ ਵਾਰੀ ਫਰੂਕੀ ਸਾਹਿਬ ਸ਼ਾਮ ਨੂੰ ਪੀਣਾ, ਦੋ ਟਾਈਮ ਪੀਣਾ। ਹਾਰਟ ਦੀ ਜਿਹੜੀ ਸਾਰੀਆਂ ਸਮੱਸਿਆਵਾਂ ਨੂੰ ਇਹ ਵੀ ਦੂਰ ਕਰ ਦੂਗਾ।
ਰੋਟੀ ਤੋਂ ਪਹਿਲਾਂ, ਰੋਟੀ ਤੋਂ ਬਾਅਦ ਚ?
ਸ਼ਾਮ ਨੂੰ ਵੀ ਰੋਟੀ ਤੋਂ ਪਹਿਲਾਂ ਪੀਣਾ ਤਾਂ ਸਵੇਰੇ ਵੀ ਖਾਲੀ ਪੇਟ ਪੀਣਾ, ਜਿਹੜੀ ਅੱਧਾ ਘੰਟਾ ਬਾਅਦ ਚ ਫਰੂਕੀ ਸਾਹਿਬ ਕੁਝ ਨਹੀਂ ਖਾਣਾ ਹੈਗਾ ਸਵੇਰੇ ਸ਼ਾਮ। ਹਾਂਜੀ ਹਾਂਜੀ।
ਓਕੇ ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਦਾ ਕਹਿਣਾ ਕਿ ਅਰਜੁਨ ਦੀ ਛਾਲ ਦਾ ਜਿਹੜਾ ਪਾਊਡਰ ਹੈਗਾ, ਉਹ ਨਵਾਂ ਤਰੀਕਾ ਦੱਸਿਆ ਡਾਕਟਰ ਸਾਹਿਬ ਨੇ ਕਿ ਇਹਨੂੰ ਭਿਉਂ ਕੇ ਰੱਖ ਦੇਣਾ ਅੱਧਾ ਚਮਚਾ ਅੱਧੇ ਗਲਾਸ ਦੇ ਵਿੱਚ, ਤੇ ਸਵੇਰੇ ਨੂੰ ਸ਼ਾਮ ਕੇ ਇਹਨਾਂ ਨੂੰ ਪੀ ਲੈਣਾ। ਜਿਹੜਾ ਸਵੇਰੇ ਤੁਸੀਂ ਰੱਖਣਾ ਹੈ ਉਹ ਸ਼ਾਮ ਨੂੰ ਪੀ ਲੈਣਾ, ਜਿਹੜਾ ਸ਼ਾਮ ਨੂੰ ਤੁਸੀਂ ਰੱਖਣਾ ਹੈ ਉਹ ਸਵੇਰੇ ਖਾਲੀ ਪੇਟ ਇਹਦਾ ਇਨਟੇਕ ਕਰ ਲੈਣਾ ਛਾਣ ਕੇ ਇਸ ਨੂੰ। ਸੋ ਕੁਝ ਕੁ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਲੈ ਕੇ ਆਏ ਨੇ। ਇੱਕ ਭਾਈ ਸਾਹਿਬ ਸਾਡੇ ਨਾਲ ਹੀ ਬੈਠੇ ਨੇ ਡਾਕਟਰ ਸਾਹਿਬ ਦੇ, ਪਹਿਲਾਂ ਉਹਨਾਂ ਕੋਲੋਂ ਹੀ ਪੁੱਛ ਲੈਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਨਾਂ ਹੈ ਤੁਹਾਡਾ?
ਬਲਜਿੰਦਰ ਸਿੰਘ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਸਾਹ ਦੀ ਹੈਗੀ ਥੋੜ੍ਹੀ ਜਿਹੀ, ਸਾਹ ਚੜ੍ਹਦਾ ਸੀ ਅਤੇ ਜਿਵੇਂ ਥਕਾਵਟ ਜਿਹੀ ਰਹਿੰਦੀ ਸਰੀਰ।
ਅੱਛਾ, ਠੀਕ ਹੈ,
ਹਾਂ, ਕੰਮ ਕੁੰਮ ਕਰਨਾ ਜਦੋਂ ਸਰੀਰ ਜਿਵੇਂ ਥਕਾਵਟ ਜਿਹੀ, ਉੱਠਣਾ ਸੁਬਾਹ।
ਠੀਕ ਹੈ।
ਹਾਂ ਹੁੰਦੀ।
ਪਹਿਲੀ ਵਾਰ ਆਏ ਤੁਸੀਂ?
ਨਹੀਂ, ਅੱਗੇ ਵੀ ਲਿਜਾਈ ਦੀ ਦਵਾਈ।
ਅੱਛਾ, ਅੱਗੇ ਵੀ ਲੈ ਕੇ ਜਾਂਦੇ ਰਹੇ ਹੋ।
ਹਾਂਜੀ।
ਤੇ ਹੁਣ ਤੁਹਾਨੂੰ ਸਾਹ ਤੁਹਾਨੂੰ ਚੜ੍ਹਦਾ ਸਾਹ?
ਨਹੀਂ, ਹੁਣ ਤਾਂ ਠੀਕ ਆ ਹੁਣ ਅਸੀਂ ਤਾਂ। ਹੁਣ ਹਾਂ, ਹੁਣ ਤਾਂ ਵਧੀਆ ਸਹੀ।
ਅੱਛਾ, ਤੁਸੀਂ ਠੀਕ ਹੋ।
ਇਹ ਹੁਣ ਹਾਂ ਉਹ ਹਾਂ, ਠੀਕ ਹੁਣ ਉਹ ਵੀ।
ਅੱਛਾ, ਜਿਹੜੀ ਤੁਸੀਂ ਕਮਜ਼ੋਰੀ ਵਾਲੀ ਗੱਲ ਕੀਤੀ, ਕਮਜ਼ੋਰੀ ਜਿਹੜੀ ਹਲਕੇ ਫੁਲਕੀ, ਉਹ ਕਿਵੇਂ ਠੀਕ ਹੋਈ?
ਉਹ ਡਾਕਟਰ ਸਾਹਿਬ ਦੀ ਦਵਾਈ ਨਾਲ ਹੀ।
ਕੀ ਦਿੱਤਾ ਸੀ ਇਹਨਾਂ ਨੂੰ ਤੁਸੀਂ? ਨੁਸਖਾ ਇਸਤੇਮਾਲ ਕੀਤਾ ਸੀ ਜਿਹੜਾ ਇਹਨਾਂ ਨੁਸਖਾ ਦੱਸਦੇ ਨੇ, ਜਾਂ ਬੂੰਦਾਂ ਇਸਤੇਮਾਲ ਕੀਤੀਆਂ ਸੀ?
ਬੂੰਦਾਂ।
ਅੱਛਾ, ਸਾਹ ਚੜ੍ਹਨਾ ਕਿੰਨੇ ਟਾਈਮ 'ਚ ਬੰਦ ਹੋ ਗਿਆ ਸੀ ਤੁਹਾਡਾ? ਮਤਲਬ ਫਰਕ ਪੈਣਾ ਕਿੰਨੇ ਟਾਈਮ 'ਚ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਉਹ ਜਿਵੇਂ ਲਾ ਲਓ ਤੁਸੀਂ, ਮੈਂ ਪੰਦਰਾਂ ਦਿਨ ਯੂਜ਼ ਕੀਤੀ, ਉਹ ਤੋਂ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਪੰਦਰਾਂ ਦਿਨਾਂ ਬਾਅਦ ਹੀ।
ਹਾਂਜੀ।
ਅੱਛਾ, ਤੇ ਕੀ ਫਰਕ ਮਹਿਸੂਸ ਹੋਇਆ?
ਹੂੰ। ਬਸ ਐਵੇਂ ਜਿਵੇਂ ਹੁਣ ਕੰਮ ਕੁੰਮ ਕਰਨਾ, ਸਾਹ ਨਹੀਂ ਚੜ੍ਹਦਾ ਸੀ।
ਅੱਛਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਜਿਵੇਂ ਖੇਤੀਬਾੜੀ ਦਾ ਕਰਦੇ।
ਅੱਛਾ, ਖੇਤੀਬਾੜੀ ਦਾ ਕੰਮ ਕਰਦੇ ਹੋ, ਠੀਕ ਹੈ।
ਹਾਂਜੀ।
ਪਹਿਲਾਂ ਕਹੀ ਕੋਈ ਚਲਾਉਣ ਲੱਗੇ?
ਹਾਂ, ਜਿਵੇਂ ਉਹ ਸਾਹ ਚੜ੍ਹ ਜਾਣਾ ਵਿੱਚੋਂ, ਫਿਰ ਰੁਕ ਜਾਣਾ ਕੰਮ ਕਰਦੇ ਕਰਦੇ।
ਅੱਛਾ, ਤੇ ਫਿਰ ਹੁਣ ਕੰਮ ਦੀਆਂ ਲੇਰਾਂ ਕਢਾ ਦਿੰਦੇ ਹੋ?
ਹੂੰ। ਹਾਂਜੀ।
ਹੁਣ ਤਾਂ ਨਹੀਂ ਜੀ ਫਿਰ ਸਾਹ ਚੋਂ ਚੜਦਾ?
ਨਹੀਂ, ਹੁਣ ਨਹੀਂ।
Okay report.
ਹਾਂਜੀ।
ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਬਾਈ ਜੀ, ਬਹੁਤ ਵਾਰ ਹੁੰਦਾ ਬੰਦਾ ਸਾਹ ਦੀ ਪ੍ਰੋਬਲਮ ਲੈ ਕੇ ਜਾਂਦਾ ਤੇ ਡਾਕਟਰ ਕਹਿ ਦਿੰਦੇ ਨੇ ਜੀ ਹੁਣ ਤੇ ਸਟੰਟ ਹੀ ਪਊਗਾ, ਹੁਣ ਤੇ ਜੀ ਪੀਸਮੇਕਰ ਪਊਗਾ, ਹੁਣ ਤਾਂ ਸਰਜਰੀ ਹੋ ਜਾਊਗੀ। ਉਹਨਾਂ ਨੂੰ ਕੀ ਕਹੋਗੇ ਲੋਕਾਂ ਨੂੰ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ?
ਨਹੀਂ, ਕੁਛ ਨਹੀਂ, ਇਹਦੀ ਦਿੱਕਤ ਕੋਈ ਨਹੀਂ ਹੈਗੀ, ਦਵਾਈ ਸ਼ੁਰੂ ਕਰੋ, ਦਵਾਈ ਨਾਲ ਵਿਸ਼ਵਾਸ ਬਣਿਆ ਅਤੇ ਫਰਕ ਪੈ ਜਾਊਗਾ।
ਹੂੰ, ਤੁਹਾਡਾ ਵਿਸ਼ਵਾਸ ਬਣਿਆ, ਭਰੋਸਾ। ਜੀ ਜੀ, ਫਰਕ ਪੈ ਜਾਂਦਾ।
ਹਾਂ।
ਜੀ ਜੀ ਜੀ, ਚਲੋ। ਨਾਲ ਕੌਣ ਆਏ ਨੇ ਤੁਹਾਡੇ?
ਵਾਈਫ ਨੂੰ।
ਅੱਛਾ, ਇਹਨਾਂ ਨੂੰ ਪ੍ਰੋਬਲਮ ਹੈ ਕੋਈ?
ਹਾਂਜੀ, ਇਹਨਾਂ ਦੀ।
ਕੀ ਪ੍ਰੋਬਲਮ ਹੈ ਇਹਨਾਂ ਨੂੰ?
ਇਹਨਾਂ ਦੇ ਅੱਗੇ ਵੱਖੀ 'ਚ ਦਰਦ ਹੁੰਦਾ ਸੀ, ਉਹ ਤਾਂ ਠੀਕ ਏ।
ਅੱਛਾ
ਹੁਣ ਜਿਵੇਂ ਨੱਕ ਦੇ ਵਿੱਚ ਸਾਹ ਜਿਹਾ ਘਟੀਂਦਾ ਰਹਿੰਦਾ।
ਅੱਛਾ ਅੱਛਾ
ਡਾਕਟਰ ਨੇ ਸਾਨੂੰ ਦੱਸਿਆ ਕਿ ਹੱਡੀ ਵੱਧਦੀ ਹੈ ਅਤੇ ਪਰ ਉਹਦੇ ਕਰਕੇ ਦਵਾਈ ਇਹਨਾਂ ਦੀ ਇੱਥੋਂ ਚੱਲਦੀ ਏ ਅਤੇ ਫਰਕ ਏ।
ਅੱਛਾ ਅੱਛਾ। ਨਹੀਂ, ਕਈ ਵਾਰ ਉਹ ਉਹ ਢਿੱਡ 'ਚ ਵੀ ਗੋਲਾ ਬਣ ਜਾਂਦਾ, ਪਤਾ ਕਰ ਲੈਂਦੇ ਵੀ ਢਿੱਡ ਵਾਲਾ ਗੋਲਾ ਗੱਲਾਂ ਵਾਲਾ ਜਾਂ ਵੱਖੀ 'ਚ ਸੀ ਦਰਦ।
ਨਹੀਂ, ਉਹ ਤਾਂ ਨਹੀਂ ਹੈਗਾ, ਹੁਣ ਠੀਕ ਹੋਣਾ।
ਅੱਛਾ ਅੱਛਾ ਅੱਛਾ, ਜੀ ਜੀ ਜੀ, ਠੀਕ ਨੇ।
ਹਾਂ, ਹੁਣ ਤਾਂ ਬਸ ਜਿਹੜੀ ਹਾਂ
ਅੱਛਾ ਚਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਪਹਿਲਾਂ ਵੱਖੀ 'ਚ ਦਰਦ ਲਈ ਪ੍ਰੋਬਲਮ ਲੈ ਕੇ ਆਏ ਸੀ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਅੱਗੇ ਵੱਖੀ ਕਾਫੀ ਟਾਈਮ ਦੀ ਸੀ ਤੇ ਹੁਣ ਦਵਾਈ ਖਾਧੀ ਸੀ ਬੂੰਦਾਂ ਵਾਲੀ ਤੇ ਠੀਕ ਹੈ, ਫਰਕ ਹੈ।
ਵੱਖੀ ਦਾ ਦਰਦ ਠੀਕ ਹੋ ਗਿਆ, ਹੁਣ ਕੀ ਹੋ ਰਿਹਾ?
ਹਾਂਜੀ, ਵੱਖੀ ਹੁਣ ਬਸ ਸਾਹ ਹੀ ਚੜਦਾ ਤੇ ਨੱਕ ਜੇ ਚੋਂ ਘਟੀਂਦਾ ਸਾਹ, ਤੇ ਉਹਨਾਂ ਆਖਿਆ ਡਾਕਟਰ ਨੇ ਆਖਿਆ ਹੱਡੀ ਵਧੀ ਨੱਕ ਦੀ।
ਅੱਛਾ, ਤੇ ਫਿਰ ਰਾਤ ਨੂੰ ਅੱਬੜ ਵਾਹੇ ਵੀ ਕਈ ਵਾਰ ਬੰਦਾ ਉੱਠਦਾ, ਤੁਸੀਂ ਉਸ ਤਰ੍ਹਾਂ ਦੀ ਨਹੀਂ ਪ੍ਰੋਬਲਮ ਹੈਗੀ?
ਹਾਂਜੀ। ਨਹੀਂ ਨਹੀਂ, ਉਵੇਂ ਦੀ ਨਹੀਂ।
ਅੱਛਾ ਅੱਛਾ ਅੱਛਾ,
ਹਾਂਜੀ, ਧੜਕਣ ਵੱਧ ਜਾਂਦੀ ਸਾਹ।
ਜਾਂ ਧੜਕਣ ਵੱਧ ਜਾਂਦੀ ਹੈ।
ਧੜਕਣ ਵੱਜ ਜਾਂਦੀ ਹੈ।
ਹਾਂਜੀ ਹਾਂਜੀ, ਹੁਣ ਵੱਧ ਜਾਂਦੀ ਹੈ, ਸਰੀਰ ਕੰਬਣ ਲੱਗ ਜਾਂਦਾ।
ਅੱਗੇ ਵਿੱਚੋਂ ਵੱਧਦੀ ਤੇ ਦਵਾਈ ਚੱਲਦੀ ਰਹੀ ਨਾ ਤੋਂ ਤੇ ਸੈੱਟ ਸੀ, ਤੇ ਹੁਣ ਫਿਰ ਮਤਲਬ ਦਵਾਈ ਲੈਣ ਆਏ ਉਸ ਧੜਕਣ ਦੀ।
ਅੱਛਾ ਅੱਛਾ, ਦਵਾਈ ਛੱਡ ਤੀ, ਕੋਰਸ ਪੂਰਾ ਨਹੀਂ ਕੀਤਾ ਤੁਸੀਂ?
ਹਾਂ,
ਵਿੱਚ।
ਨਹੀਂ ਕੀਤਾ, ਇਹ ਵਿੱਚੋਂ ਟਾਈਮ ਨਹੀਂ ਲੱਗਾ ਆਪਦਾ ਹੀ।
ਅੱਛਾ ਅੱਛਾ ਅੱਛਾ, ਜੀ ਜੀ ਜੀ।
ਹਾਂ, ਆਉਣ ਦਾ। ਹਾਂ,
ਜਿਵੇਂ ਇਹਨਾਂ ਤੋਂ ਇਹਨਾਂ ਦੀ ਇਹਨਾਂ ਦੀ ਪ੍ਰੋਬਲਮ ਠੀਕ ਹੋਈ ਹੈ, ਤੁਸੀਂ ਦੇਖਦੇ ਦੇਖਦੇ ਠੀਕ ਹੋਈ ਹੈ, ਐਂ ਸਾਹ ਚੜਦਾ ਸੀ ਤੁਹਾਨੂੰ?
ਹਾਂਜੀ ਹਾਂਜੀ, ਐਂ ਚੜ੍ਹਦਾ।
ਅੱਛਾ, ਹੁਣ ਵੀ ਐਂ ਚੜਦਾ ਤੁਹਾਨੂੰ?
ਹਾਂਜੀ ਹਾਂਜੀ।
ਜੀ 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 ਜੀ, ਚਲੋ। ਤੇ ਭੈਣ ਜੀ, ਜਿਵੇਂ ਹੁਣ ਤੁਹਾਡੇ ਹਸਬੰਡ ਹੈਗੇ ਨੇ, ਬਹੁਤ ਵਾਰ ਹੁੰਦਾ ਜੀ ਡਾਕਟਰ ਡਰਾ ਦਿੰਦੇ ਨੇ ਜਾਂ ਕਹਿੰਦੇ ਨੇ ਜੀ ਆਪਰੇਸ਼ਨ ਹੈਗਾ ਜਾਂ ਦਿਸ ਦਿਸ ਦੈਟ, ਤੇ ਉਹਨਾਂ ਨੂੰ ਕੀ ਕਹੋਗੇ ਤੁਸੀਂ? ਜਿਵੇਂ ਤੁਹਾਡਾ ਵੱਖੀ 'ਚ ਕਿੰਨੇ ਟਾਈਮ ਦੀ ਪ੍ਰੋਬਲਮ ਚੱਲ ਰਹੀ ਸੀ ਜਦੋਂ ਤੁਸੀਂ ਡਾਕਟਰ ਸਾਹਿਬ ਕੋਲ ਆਏ ਹੋ ਪਹਿਲਾਂ?
ਕਾਫੀ ਟਾਈਮ ਦੀ ਸੀ ਵੀਰ ਜੀ, ਤੇ ਫਿਰ ਸਾਨੂੰ ਇੱਥੋਂ ਦੱਸਿਆ ਦੱਸ ਪਈ ਤੇ ਫਿਰ ਅਸੀਂ ਇੱਥੇ ਦਵਾਈ ਰਿਸ਼ਤੇਦਾਰ।
ਉਹ ਰਿਸ਼ਤੇਦਾਰ ਦਵਾਈ ਲਿਜਾਂਦੇ ਸੀ, ਉਹਨਾਂ ਦੱਸ ਪਾਈ।
ਅੱਛਾ, ਰਿਸ਼ਤੇਦਾਰ ਉਹ ਉਹ ਵੀ ਠੀਕ ਹੋਏ ਹੋਣਗੇ, ਉਹਨਾਂ ਨੂੰ ਕੀ ਪ੍ਰੋਬਲਮ ਸੀ?
ਹਾਂ ਹਾਂ, ਉਹਨਾਂ ਦੇ ਹਾਰਟ ਦੀ ਸੀ।
ਅੱਛਾ,
ਹਾਂ, ਫੌਜੀ ਰਿਟਾਇਰ ਹੋਏ ਸੀ।
ਜੀ ਜੀ,
ਹਾਂ, ਉਹ ਠੀਕ ਹੋਏ।
ਉਹ ਠੀਕ ਹੋਏ।
ਅੱਛਾ, ਫਿਰ ਉਹਨਾਂ ਨੂੰ ਦੇਖ ਕੇ ਤੁਸੀਂ ਆਏ ਹੋ।
ਹਾਂ, ਉਹਨਾਂ ਸਾਨੂੰ ਦੱਸਿਆ ਤੇ ਫਿਰ ਅਸੀਂ ਆਏ ਸੀ। ਪਹਿਲਾਂ ਅਸੀਂ ਉੱਥੋਂ ਕੋਟ ਈਸੇ ਖਾਂ ਦਵਾਈ ਇਹਨਾਂ ਦੇ ਲਿਜਾਂਦੇ ਰਹੇ।
ਅੱਛਾ ਅੱਛਾ ਅੱਛਾ, ਤੇ ਫਿਰ ਵੱਖੀ 'ਚ ਦਰਦ ਠੀਕ ਹੋ ਗਿਆ ਪਹਿਲਾਂ, ਉਦੋਂ ਹੀ ਵਿਸ਼ਵਾਸ ਬਣ ਗਿਆ ਹੋਣਾ ਤੁਹਾਡਾ ਤਾਂ।
ਹਾਂ। ਹਾਂ, ਉਹ ਤਾਂ ਹਾਂ ਉਹ ਤਾਂ ਠੀਕ ਹੋ। ਹੂੰ ਹੂੰ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਕੁਝ ਕੁ ਲੋਕ ਬਾਹਰ ਵੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੀ ਦਿੱਕਤ, ਕੀ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਹੈ। ਸੋ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤਾਂ, ਕੀ ਕੀ ਪਰੇਸ਼ਾਨੀਆਂ ਉਹ ਇੱਥੇ ਲੈ ਕੇ ਆਏ ਸੀ। ਤੇ health ਕੇਅਰ ਮੋਗਾ ਵਾਲੇ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨਾਲ ਜਦੋਂ ਤੋਂ ਉਹ ਸੰਪਰਕ ਚ ਆਏ ਨੇ, ਉਹਨਾਂ ਦੇ ਨੁਸਖੇ ਫਾਰਮੂਲੇ ਇਸਤੇਮਾਲ ਕੀਤੇ ਨੇ, ਤਾਂ ਫਿਰ ਉਹਨਾਂ ਨੂੰ ਕਿੰਨਾ ਕੁ ਜਿਹੜਾ ਫਰਕ ਉਹਨਾਂ ਦੀ ਬਿਮਾਰੀ ਦੇ ਵਿੱਚ ਜਿਹੜਾ ਆਇਆ ਹੈ। ਸਾਡੇ ਨਾਲ ਇੱਕ ਸਾਡਾ ਵੀਰ ਹੈ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰੇ। ਇਕਬਾਲ ਸਿੰਘ, ਪੁੱਛੋ ਮੰਡੀ।
ਅੱਛਾ, ਕੀ ਪ੍ਰੋਬਲਮ ਕੀ ਲੈ ਕੇ ਆਏ ਹੋ?
ਪ੍ਰੋਬਲਮ ਆਪਣੇ ਆਂਟੀ ਜੀ ਨੂੰ ਬੀ ਪੀ ਲੋ ਰਹਿੰਦਾ ਅਤੇ ਫਸਟ ਟਾਈਮ ਇੱਥੇ ਆਏ ਹੈਗੇ।
ਅੱਛਾ ਜੀ, ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ।
ਕਿੰਨਾ ਬੀਪੀ ਰਹਿੰਦਾ?
ਬੀ ਪੀ ਕਾਫੀ ਡਾਊਨ ਰਹਿੰਦਾ ਗਾ, ਥੋੜ੍ਹਾ ਜ਼ਿਆਦਾ ਪ੍ਰੋਬਲਮ ਆ ਗਈ।
ਅੱਛਾ, ਤੇ ਕਿੰਨੇ ਕੁ ਟਾਈਮ ਤੋਂ
ਹਾਂਜੀ, ਅਤੇ ਟਾਈਮ ਹੋ ਗਿਆ ਦੋ ਤਿੰਨ ਸਾਲ।
ਲੋ ਹੀ ਰਹਿੰਦਾ ਬੀਪੀ?
ਹਾਂਜੀ, ਅਤੇ ਕਿਸੇ ਨੇ ਰਿਕਮੈਂਡ ਕਰਿਆ ਸੀ ਤਾਂ ਇੱਥੇ ਵਿਜ਼ਿਟ।
ਅੱਛਾ, ਕਿਹਨਾਂ ਨੇ ਰਿਕਮੈਂਡ ਕੀਤਾ?
ਆਪਣੇ ਉੱਥੇ ਨਾਲ ਦੇ ਪਿੰਡ ਉੱਥੇ ਉਹਨਾਂ ਨੇ ਦਵਾਈ ਲੈਤੀ ਸੀ, ਉਹਨਾਂ ਨੇ ਦੱਸਿਆ।
ਅੱਛਾ, ਕਾਹਦੀ ਦਵਾਈ ਲਈ ਸੀ ਉਹਨਾਂ ਨੇ?
ਉਹਨਾਂ ਨੇ ਵੀ ਇੱਦਾਂ ਮਤਲਬ ਪ੍ਰੋਬਲਮ ਸੀ। ਚ ਨਹੀਂ, ਅਲਰਜੀ ਦੀ ਸੀ।
ਬੀਪੀ ਦੀ? ਉਹਨਾਂ ਨੂੰ ਅਲਰਜੀ ਦੀ ਪ੍ਰੋਬਲਮ ਸੀ।
ਹਾਂਜੀ ਹਾਂਜੀ।
ਕਿਵੇਂ, ਕਿਸ ਤਰ੍ਹਾਂ ਸੀ ਅਲਰਜੀ?
ਅਲਰਜੀ ਮਤਲਬ ਜਿਵੇਂ ਚਮੜੀ ਦੀ ਸੀਗੀ, ਉੱਦਾਂ ਹੁਣ ਅੱਗੇ ਨਾਲੋਂ ਫਰਕ ਆ, ਠੀਕ ਨੇ।
ਅੱਛਾ, ਚਮੜੀ ਦੀ ਅਲਰਜੀ ਦੀ ਮੈਡੀਸਨ ਲੈ ਕੇ ਗਏ ਸੀ।
ਹਾਂਜੀ ਹਾਂਜੀ।
ਕਿੰਨਾ ਕੁ ਫਰਕ ਹੈ ਉਹਨਾਂ ਨੂੰ?
ਕੀ ਦੱਸਿਆ ਕੀ ਸੀ ਤੁਹਾਨੂੰ ਉਹਨਾਂ ਨੇ, ਕੀ ਦੱਸਿਆ?
ਅੱਗੇ ਨੂੰ ਬਹੁਤ। ਉਹਨਾਂ ਨੇ ਰਿਕਮੈਂਡ ਕੀਤਾ ਸੀ ਵੀ ਇੱਥੇ ਡਾਕਟਰ ਸਾਹਿਬ ਨੇ ਇੱਥੇ ਵੀ ਉਹਨਾਂ ਨੂੰ।
ਅੱਛਾ, ਤੁਹਾਨੂੰ ਉਹਨਾਂ ਨੇ ਭੇਜਿਆ ਹੈ।
ਹਾਂਜੀ ਹਾਂਜੀ।
ਚਮੜੀ ਤੁਹਾਨੂੰ ਪਤਾ ਸੀ ਵੀ ਉਹਨਾਂ ਦੀ ਪ੍ਰੋਬਲਮ ਹੈਗੀ ਸੀ ਸਕਿਨ ਦੀ?
ਨਹੀਂ, ਉੱਦਾਂ ਮਤਲਬ ਮਿਲੇ ਸੀ ਇੱਕ ਵਾਰੀ ਉੱਥੇ, ਉਹਨਾਂ ਨੇ ਦੱਸਿਆ।
ਅੱਛਾ, ਤੁਹਾਨੂੰ ਉਹਨਾਂ ਨੇ ਦੱਸਿਆ, ਸਾਰੀ ਕਹਾਣੀ ਆਪਣੀ ਦੱਸੀ ਹੋਣੀ।
ਹਾਂਜੀ ਹਾਂਜੀ।
ਅੱਛਾ, ਕੀ ਕਹਿੰਦੇ ਨੇ ਹੁਣ ਵੀ ਠੀਕ ਹੈ ਚਮੜੀ?
ਹਾਂ, ਅੱਗੇ ਨਾਲੋਂ ਠੀਕ ਹੈਗਾ।
ਅੱਗੇ ਨਾਲੋਂ ਠੀਕ ਹੈ, ਤਾਂ ਹੀ ਆਏ ਹੋ ਤੁਸੀਂ ਫਿਰ ਉਹਨਾਂ ਦੇ ਕਹੇ ਤੇ।
ਹਾਂਜੀ ਹਾਂਜੀ ਹਾਂ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਨਾਲ ਇੱਕ ਬਾਪੂ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਅਵਤਾਰ ਸਿੰਘ।
ਅਵਤਾਰ ਸਿੰਘ।
ਹਾਂਜੀ, ਡਿਸਟ੍ਰਿਕਟ ਕਪੂਰਥਲਾ ਤੋਂ ਜੀ।
ਕਿੱਥੋਂ ਆਏ ਹੋ? ਕਪੂਰਥਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਲੈਗ ਦੀ ਸੀ, ਖੂਨ ਦੇ ਸਰਕਲ ਦੀ ਜਾਣੀ ਪ੍ਰੋਬਲਮ ਸੀਗੀ, ਦਰਦ ਕਰਦੀ ਸੀ ਜਾਣੀ ਲੱਤ।
ਅੱਛਾ, ਲੱਤ। ਅੱਛਾ, ਮਤਲਬ ਕਿਹੜੀ ਸੱਜੀ ਕਰਦੀ ਸੀ, ਖੱਬੀ ਕਰਦੀ ਸੀ, ਕਿੱਥੋਂ ਕਿੱਧਰ?
ਦੋਨੋਂ ਸੀਗੀਆਂ ਜ਼ਿਆਦਾ, ਵੈਸੇ ਸੱਜੀ ਜ਼ਿਆਦਾ।
ਅੱਛਾ, ਕਿਸੇ ਨੂੰ ਦਿਖਾਇਆ ਸੀ ਤੁਸੀਂ?
ਉਹ ਬਹੁਤ ਦਿਖਾਇਆ ਕਈ ਡਾਕਟਰਾਂ ਨੂੰ।
ਅੱਛਾ, ਤੇ ਫਿਰ ਡਾਕਟਰ ਕੀ ਦੱਸਦੇ ਸੀ?
ਹਾਂਜੀ, ਡਾਕਟਰ ਬਸ ਇੱਦਾਂ ਹੀ ਅਮ, ਦੇ ਦਿੰਦੇ ਦਵਾਈਆਂ ਦੇ ਦਿੰਦੇ, ਚਲੇ ਜਾਂਦੇ।
ਟਾਈਮ ਟਪਾਉਣ ਨੂੰ।
ਹਾਂਜੀ ਹਾਂਜੀ।
ਅੱਛਾ, ਤੇ ਦਰਦ ਕੋਈ ਇੱਕ ਸਪੈਸੀਫਿਕ ਟਾਈਮ ਹੁੰਦਾ ਸੀ ਜਾਂ ਹਰ ਵੇਲੇ ਦਰਦ ਹੁੰਦਾ ਰਹਿੰਦਾ ਸੀ?
ਦਰਦ ਨਹੀਂ, ਇੱਦਾਂ ਨਹੀਂ ਹੁੰਦਾ, ਜਦੋਂ ਚੱਲਦੇ ਸੀ ਵੈਸੇ ਹੀ ਹੁੰਦਾ, ਤੁਰਨ ਲੱਗੇ ਹੁੰਦਾ ਸੀ।
ਤੇ ਤੁਰਨ ਲੱਗੇ ਦਰਦ ਹੁੰਦਾ ਸੀ। ਅੱਛਾ, ਤੇ ਹੁਣ ਤੁਸੀਂ ਕਿੰਨਵੀਂ ਵਾਰ ਆਏ ਹੋ ਇੱਥੇ?
ਮੈਂ ਚੌਥੀ ਵਾਰ ਆਇਆ,
ਚੌਥੀ ਵਾਰ ਹੋ। ਕਿੰਨਾ ਕੁ ਫਰਕ ਹੈ ਦਰਦ ਨੂੰ?
ਤਕਰੀਬਨ ਤੀਹ ਚਾਲੀ ਪਰਸੈਂਟ ਹੈਗਾ ਪਰਸੈਂਟ।
ਤੀਹ ਚਾਲੀ ਪਰਸੈਂਟ।
ਹਾਂਜੀ।
ਅੱਛਾ, ਇਹ ਦਰਦ ਕਰਕੇ ਫਿਰ ਗੋਲੀਆਂ ਗੋਲੀਆਂ ਖਾਂਦੇ ਹੋਵੋਗੇ, ਕੋਈ ਹੋਰ ਵੀ ਦਿੱਕਤ ਪਰੇਸ਼ਾਨੀ ਕਈ ਵਾਰ?
ਨਹੀਂ ਨਹੀਂ, ਗੋਲੀਆਂ ਗਾਲੀਆਂ ਤਾਂ ਨਹੀਂ ਖਾਂਦਾ ਸੀ।
ਅੱਛਾ, ਗੋਲੀਆਂ ਕੋਈ ਨਹੀਂ ਖਾਧੀ।
ਨਹੀਂ, ਗੋਲੀਆਂ ਨਹੀਂ ਖਾਧੀਆਂ ਨਾ। ਅਤੇ ਜਦ ਚੱਲਦਾ ਸੀ ਫਿਰ ਲਗਾ ਜਿਹਾ ਵੱਜਣ ਲੱਗ ਪੈਂਦਾ ਸੀ, ਜਾਣੀ ਥੋੜ੍ਹਾ ਜਿਹਾ ਖੂਨ ਦੀ ਸਰਕ ਖੂਨ ਦੀ ਜਾਣੀ ਸਰਕਲ ਦੀ ਪ੍ਰੋਬਲਮ।
ਅੱਛਾ, ਲੰਗ ਵੱਜਦਾ ਸੀ ਉਹ ਜਿਵੇਂ, ਮਤਲਬ ਫਿਰ ਤਾਂ ਸਵੇਰੇ ਸਵੇਰੇ ਤੁਸੀਂ ਜਿਵੇਂ ਉਹ ਕਿਉਲੇ ਵਾਲੀ ਰੇਲ ਗੱਡੀ ਹੌਲੀ ਹੌਲੀ ਗਰਮ ਹੁੰਦੀ ਹੈ, ਫਿਰ ਐਂ ਗਰਮ ਹੁੰਦੇ ਹੋਵੋਗੇ।
ਹਾਂ, ਬਿਲਕੁਲ ਬਿਲਕੁਲ ਇੱਦਾਂ।
ਅੱਛਾ, ਤੇ ਡਾਕਟਰ ਨੇ ਕੀ ਕਹਿਤਾ ਸੀ ਤੁਹਾਨੂੰ, ਕੀ ਕਿਹਾ ਸੀ ਡਾਕਟਰ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ ਹੋਣੀ?
ਡਾਕਟਰਾਂ ਨੇ ਤਾਂ ਇੱਦਾਂ ਦਵਾਈ ਦਿੰਦੇ ਰੀਹ ਦੀ ਆ, ਕੋਈ ਕੁਛ ਦੱਸੀ ਜਾਂਦਾ, ਕੋਈ ਕੋਈ ਦੱਸੀ ਜਾਂਦਾ, ਇੱਦਾਂ ਹੀ ਸੀ।
ਅੱਛਾ, ਫਿਰ ਕਹਿੰਦਾ ਸੀ ਵੀ ਰੀਹ ਦਾ ਦਰਦ ਹੈਗਾ।
ਹਾਂਜੀ ਹਾਂਜੀ, ਕੋਈ ਰੀਹ ਦਾ ਦੱਸ ਦਿੰਦਾ, ਕੋਈ ਉੱਦਾਂ ਕਹਿੰਦੇ ਲਿਪੋਮਾ ਹੈਗਾ, ਕੋਈ ਇੱਦਾਂ ਦਾ ਇੱਦਾਂ ਦੱਸੀ ਜਾਂਦੇ।
ਅੱਛਾ, ਵੀ ਗੱਠਾਂ ਬਣੀਆਂ ਹੋਈਆਂ ਨੇ ਅੰਦਰ ਇਸ ਕਰਕੇ।
ਹਾਂਜੀ, ਗੱਠਾਂ ਬਣੀਆਂ। ਹਾਂਜੀ, ਡਾਕਟਰਾਂ ਦਵਾਈ ਨਹੀਂ, ਉਹਨਾਂ ਵੀ ਦੱਸਿਆ ਇਹੀ ਮਤਲਬ ਠੀਕ ਆ, ਖੂਨ ਦਾ ਸਰਕਲ ਦੀ ਪ੍ਰੋਬਲਮ ਹੈ, ਦਵਾਈ ਦਿੱਤੀ ਆ, ਹੁਣ ਫਰਕ ਹੈ।
ਤੇ ਡਾਕਟਰ ਸਾਹਿਬ ਨੇ ਕੀ ਦੱਸਿਆ ਸੀ ਤੁਹਾਨੂੰ, ਸ਼ਰਮਾ ਜੀ ਨੇ? ਅੱਛਾ, ਫਰਕ ਹੈਗਾ।
ਹਾਂਜੀ।
ਅੱਛਾ, ਉਹ ਜਿਹੜੇ ਉਹ ਮਾਲਸ਼ਾਂ ਕਰਾਈ ਜਾਂਦੇ ਨੇ, ਥੈਰੇਪੀਆਂ ਕਰਾਈ ਜਾਂਦੇ ਨੇ, ਤੁਸੀਂ ਕਰਵਾਈ ਨਹੀਂ?
ਨਹੀਂ ਨਹੀਂ, ਉਹ ਨਹੀਂ, ਮੈਂ ਨਹੀਂ ਕੀਤੀ, ਨਹੀਂ ਕੋਈ।
ਮਤਲਬ ਤੁਹਾਨੂੰ ਪਤਾ ਕਿਵੇਂ ਲੱਗਿਆ ਇਹਨਾਂ ਦਾ?
ਮੈਂ ਤੁਹਾਡੀ ਵੀਡੀਓ ਦੇਖੀ ਸੀ, ਵੀਡੀਓ ਦੇਖ ਕੇ ਆਇਆ ਸੀ।
ਅੱਛਾ, ਵੀਡੀਓ ਦੇਖ ਕੇ ਆਏ ਸੀ। ਚਲੋ ਚਲੋ, ਠੀਕ ਹੈ ਠੀਕ ਹੈ, ਚਲੋ।
ਠੀਕ।
ਜਿਹੜੇ ਲੋਕ ਇਸ ਵੇਲੇ ਪਰੇਸ਼ਾਨ ਨੇ, ਜਿਹਨੂੰ ਰੀਹ ਦਾ ਦਰਦ ਡਾਕਟਰ ਕਹਿੰਦੇ ਨੇ, ਫਿਰ ਉਹਨਾਂ ਨੂੰ ਕੀ ਕਹੋਗੇ? ਤੁਸੀਂ ਵੀ ਕਿਸੇ ਦੀ ਵੀਡੀਓ ਦੇਖ ਕੇ ਆਏ ਸੀ?
ਉਹਨਾਂ ਨੇ ਇਹੀ ਕਹਾਂਗੇ ਇੱਕ ਵਾਰੀ ਆ ਆ ਕੇ ਦੇਖਣ ਜ਼ਰੂਰ। ਮੈਂ ਵੀ ਇੱਦਾਂ ਦੇਖ ਕੇ ਹੀ ਆਇਆ, ਆ ਕੇ ਦੇਖਣ, ਸ਼ਾਇਦ ਫਰਕ ਪੈ ਜਾਏ ਕੁਛ।
ਜੀ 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 ਜੀ, ਚਲੋ ਬਹੁਤ ਵਧੀਆ ਦਵਾਈ।
ਹਾਂਜੀ, ਫਰਕ ਹੈ ਕੁਛ ਪੈਂਦਾ ਜੀ, ਵਧੀਆ ਦਵਾਈ ਬਹੁਤ ਸੋਹਣੀ ਹੈ। ਹਾਂਜੀ, ਵਧੀਆ ਦਵਾਈ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਇੱਕ ਹੋਰ ਸਾਡੇ ਨਾਲ ਬਾਪੂ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਗੱਲ ਜੀ। ਮਹਿੰਦਰ ਸਿੰਘ।
ਅੱਛਾ, ਕਿੱਥੋਂ ਆਏ ਹੋ ਮਹਿੰਦਰ ਜੀ?
ਸ਼ੇਰਪੁਰ।
ਸ਼ੇਰਪੁਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਹ ਦੀ ਤਕਲੀਫ ਹੈ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ।
ਅੱਛਾ, ਇਸ ਤੋਂ ਪਹਿਲਾਂ ਕਿਸੇ ਨੂੰ ਦਿਖਾਇਆ?
ਦੁਖਾ ਦਵਾਈ ਲਈ ਨਹੀਂ, ਐਮਸ ਤੋਂ ਵੀ ਖਾਧੀ ਹੈ।
ਅੱਛਾ,
ਜਿੰਨਾ ਚਿਰ ਖਾਈ ਜਾਂਦੇ ਥੋੜ੍ਹਾ ਬੜਾ ਫਰਕ ਰਹਿੰਦਾ।
ਅੱਛਾ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ?
ਤੁਹਾਡੇ ਰਾਹੀਂ।
ਅੱਛਾ, ਵੀਡੀਓ ਦੇਖੀ ਉਹਦੀ।
ਚੰਡੀਗੜ੍ਹ ਤੁਸੀਂ ਇੱਕ ਬਜ਼ੁਰਗ ਦੀ ਕੀਤੀ ਸੀ interview,
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਉਹ ਤੋਂ ਦੇਖਿਆ। ਫਿਰ
ਤੇ ਕਿੰਨੇ ਸਾਲ ਦੀ ਪ੍ਰੋਬਲਮ, ਕਿੰਨੇ ਸਾਲ ਦੀ ਹੋ ਗਈ ਤੁਹਾਨੂੰ?
ਮੇਰੇ ਨਾਲ ਡੇਢ ਕੁ ਸਾਲ ਹੋ ਚੱਲਿਆ।
ਡੇਢ ਸਾਲ ਹੋ ਚੱਲੇ। ਡਾਕਟਰ ਕੀ ਕਹਿੰਦੇ ਨੇ?
ਆ ਹੀ ਕਹਿੰਦੇ ਵੀ ਦਵਾਈ ਖਾਈ ਚੱਲੋ, ਦਵਾਈ ਖਾਈ ਚੱਲੋ,
ਬਸ ਜਦ ਤੱਕ ਜਿਉਂਦੇ ਦਵਾਈ ਖਾਈ ਚੱਲੋ।
ਗੋਲੀਆਂ ਗਾਲੀਆਂ ਦੇਈ ਜਾਂਦੇ ਆ।
ਅੱਛਾ ਅੱਛਾ,
ਪੰਦਰਾਂ ਦਿਨ ਵੀਹ ਦਿਨ ਦੀ
ਓਕੇ।
ਇਨਫੈਕਸ਼ਨ ਜੀ ਹੋ ਗਈ ਸੀ ਡੇਢ ਕੁ ਸਾਲ ਤੋਂ।
ਅੱਛਾ ਅੱਛਾ ਅੱਛਾ,
ਕੁਛ ਗੁਰਦੇ ਦੀ ਪ੍ਰੋਬਲਮ ਸੀ, ਕੁਛ ਫੇਫੜਿਆਂ ਦੀ, ਉਸ ਤੋਂ ਬਾਅਦ ਸਾਹ ਦੀ ਹੁਣ ਜ਼ਿਆਦੇ।
ਠੀਕ ਹੈ। ਅੱਛਾ, ਜ਼ਿਆਦਾ ਸਾਹ ਦੀ ਪ੍ਰੋਬਲਮ ਆ ਗਈ।
ਹਾਂ ਜੀ,
ਜੀ ਜੀ ਜੀ। ਇਨਫੈਕਸ਼ਨ ਕਿਵੇਂ ਹੋਈ?
ਉਹ ਪਤਾ ਨਹੀਂ ਕੋਈ ਕੁਦਰਤੀ ਡੇਢ ਕੁ ਸਾਲ ਹੋਇਆ ਉਦੋਂ ਸਰਦੀਆਂ ਦੇ ਵਿੱਚ।
ਅੱਛਾ ਅੱਛਾ, ਗਰਮ ਸਰਦ ਤਾਂ ਨਹੀਂ ਹੋ ਗਏ ਕਿਤੇ?
ਨਹੀਂ, ਇੱਦਾਂ ਤਾਂ ਨਹੀਂ ਸੀ ਕੋਈ, ਬਸ ਕੋਈ ਕੁਦਰਤੀ ਹੋ ਗਿਆ।
ਅੱਛਾ, ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਬੀਰ ਸਿੰਘ ਜੀ, amritsar ਤੋਂ ਜੀ।
ਅੱਛਾ, ਕਿੱਥੋਂ ਆਏ ਹੋ? amritsar ਤੋਂ ਆਏ ਹੋ। ਕਈ ਵਾਰ ਮੋਗੇ ਵਾਲੇ ਤਾਂ amritsar ਨੂੰ ਦੌੜ ਲਾ ਲੈਂਦੇ ਨੇ, ਤੁਸੀਂ ਪੁੱਠੀ ਰੇਲ ਚਲਾ ਲਈ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਹ ਦੀ ਪ੍ਰੋਬਲਮ ਸੀ, ਹਾ ਸਾਹ ਚੜ੍ਹਦਾ ਹੈ ਜੀ, ਹਾਰਟ ਦੀ ਪ੍ਰੋਬਲਮ ਹੈ।
ਚੜ੍ਹਦਾ ਸੀ, ਹੁਣ ਜਿਵੇਂ ਇਹਨਾਂ ਨੂੰ ਚੜ੍ਹਦਾ ਇਸ ਤਰ੍ਹਾਂ ਚੜ੍ਹਦਾ ਸੀ ਤੁਹਾਨੂੰ ਹੁਣ?
ਹਾਂਜੀ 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 ਹਾਂਜੀ। ਹੁਣ ਮੈਂ ਦੂਜੀ ਵਾਰ ਆਇਆ ਜੀ, ਪਹਿਲੇ ਵੀਹ ਕੁ ਦਿਨ ਹੋ ਗਏ, ਉਦੋਂ ਦਵਾਈ ਲੈ ਕੇ ਗਿਆ ਸੀ ਅਤੇ ਫਰਕ ਆ ਉਹਦੇ ਨਾਲ ਕੁਛ ਪੰਜਾਹ ਪਰਸੈਂਟ।
ਅੱਛਾ, ਵੀਹ ਦਿਨਾਂ 'ਚ?
ਹਾਂਜੀ ਹਾਂਜੀ।
ਠੀਕ ਠੀਕ ਲਾ ਲਓ, ਇਹ ਨਹੀਂ ਹੈਗਾ ਵੀ ਆਪਾਂ ਡਾਕਟਰ ਸਾਹਿਬ ਕੋਲ ਬੈਠੇ ਆ। ਵੀਹ ਦਿਨਾਂ 'ਚ ਪੰਜਾਹ ਪਰਸੈਂਟ ਜੀ।
ਫਰਕ ਆ ਜੀ। ਅੱਗੇ ਗੁਰਦੁਆਰਾ ਸਾਹਿਬ ਹੀ ਲਾਗੇ ਤੇ ਜਾਇਆ ਨਹੀਂ ਸੀ ਜਾਂਦਾ, ਮੋਟਰਸਾਈਕਲ 'ਤੇ ਜਾਂਦਾ ਹੁੰਦਾ ਸੀ, ਅਤੇ ਹੁਣ ਅੱਧਾ ਕਿਲੋਮੀਟਰ ਆ ਤਕਰੀਬਨ ਸਾਡੇ ਘਰ ਤੋਂ, ਅਤੇ ਉਹ ਥੋੜ੍ਹਾ ਤੁਰ ਕੇ ਚਲੇ ਜਾਂਦਾ।
ਅੱਛਾ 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 ਅੱਛਾ, ਫਿਰ ਤੇ ਫਿਰ ਤੇ ਖਾਸਾ ਫਰਕ ਹੈ ਫਿਰ ਤੇ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਹੂੰ। ਅੱਛਾ, ਲੱਗਦਾ ਸੀ ਜੇ ਦਵਾਈ ਨਾਲ ਇਸ ਸੈਟਿੰਗ 'ਚ ਬੈਠੂ?
ਨਹੀਂ ਲੱਗਦਾ ਨਹੀਂ ਸੀ, ਪਰ ਹੁਣ ਦਵਾਈ ਜਦੋਂ ਖਾਧੀ ਆ ਤਾਂ ਉੱਧਰ ਠੀਕ ਹੈ। ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ
ਡਾਕਟਰਾਂ ਡਾਕਟਰ ਬੜਾ ਕਰਦੇ ਜੀ ਪਰੇਸ਼ਾਨ, ਦੋ ਵਾਰੀ ਐਡਮਿਟ ਹੋਇਆ ਸੀ ਹੋਸਪਿਟਲ।
ਅੱਛਾ, ਐਡਮਿਟ ਵੀ ਹੋਏ ਹੋ ਤੁਸੀਂ?
ਹਾਂਜੀ ਹਾਂਜੀ। ਇੱਕ ਈ ਐਮ ਸੀ ਹੋਸਪਿਟਲ ਸੀ, ਇੱਕ ਉਹ ਪਰਾਂ ਲਿਬਾਸਾ ਹੋਸਪਿਟਲ ਆ ਉਹ ਜਿਹੜਾ ਉਹ ਉੱਥੇ।
ਅੱਛਾ ਜੀ, ਕੀ ਕਹਿੰਦੇ ਸੀ ਡਾਕਟਰ?
ਹਾਂਜੀ। ਉਹ ਕਹਿੰਦੇ ਪੇਸਮੇਕਰ ਪਾਉਣਾ ਪਊਗਾ, ਹਾਰਟ ਦੀ ਪੰਪਿੰਗ ਘੱਟ ਆ।
ਪੰਪਿੰਗ ਲੋ ਹੋ ਗਈ।
ਹਾਂਜੀ।
ਅੱਛਾ,
ਅਤੇ ਕਹਿੰਦੇ ਪੇਸਮੇਕਰ ਪਾਉਣਾ ਪਊਗਾ।
ਕਿੰਨਾ ਖਰਚਾ ਦੱਸਿਆ ਸੀ?
ਖਰਚਾ ਤਾਂ ਜੇ ਪੁੱਛਿਆ ਹੀ ਨਹੀਂ ਸੀ ਖਰਚਾ ਤਾਂ ਉਹ ਹਾਂਜੀ, ਉਹ ਮਨਾ ਕਰ ਦਿੱਤਾ ਪਹਿਲੇ, ਉਹਨਾਂ ਸਟੰਟ ਪਾ ਦਿੱਤਾ ਉਹਨਾਂ ਨੇ ਫਿਰ।
ਪੀਸਮੇਕਰ ਦੇ ਨਾਂ ਤੇ ਹੀ ਡਰ ਗਏ। ਅੱਛਾ, ਸਟੰਟ ਪਾਤਾ।
ਹਾਂਜੀ।
ਪਹਿਲਾਂ ਪੀਸਮੇਕਰ ਪਾਉਂਦੇ ਸੀ, ਫਿਰ ਸਟੰਟ ਪਾਤਾ।
ਹਾਂ, ਪੇਸਮੇਕਰ ਕਿਹਾ ਵੀ ਨਹੀਂ ਪਾਉਣਾ, ਅਤੇ ਜਦੋਂ ਐਂਜੀਓਗ੍ਰਾਫੀ ਕੀਤੀ ਹੈ ਤਾਂ ਉਹ ਉਹ ਕਹਿੰਦੇ ਸਟੰਟ ਪਾਉਣਾ ਹੀ ਪੈਣਾ, ਉਹਨਾਂ ਪਾ ਦਿੱਤਾ।
ਅੱਛਾ, ਫਿਰ ਸਟੰਟ ਤੋਂ ਬਾਅਦ ਸੈੱਟ ਨਹੀਂ ਬੈਠੇ ਜੀ?
ਨਹੀਂ ਬੈਠੇ, ਫਿਰ ਉਸੇ ਤਰ੍ਹਾਂ ਪ੍ਰੋਬਲਮ ਸੀ।
ਕਿੰਨੇ ਟਾਈਮ ਬਾਅਦ ਪ੍ਰੋਬਲਮ ਆ ਗਈ ਫਿਰ?
ਤਿੰਨ ਕੁ ਮਹੀਨੇ ਬਾਅਦ।
ਫਰਵਰੀ 'ਚ ਪਾਇਆ ਸੀ ਸਟੈਂਟ, ਤਿੰਨ ਕੁ ਮਹੀਨੇ ਬਾਅਦ ਫਿਰ ਆ ਗਈ।
ਅੱਛਾ,
ਹੁਣ ਦੋ ਤਿੰਨ ਮਹੀਨੇ ਹੋ ਗਏ ਸੀ, ਫਿਰ ਪ੍ਰੋਬਲਮ ਸੀ।
ਓਕੇ,
ਹੁਣ ਮੈਂ ਉਸ ਦਿਨ ਆਇਆ, ਫਿਰ ਚਾਰ ਤਰੀਕ ਨੂੰ ਆਇਆ ਸੀ, ਉਸ ਦਿਨ ਦਵਾਈ ਲੈ ਕੇ ਗਿਆ।
ਠੀਕ ਹੈ।
ਹਾਂਜੀ, ਹਾਂ ਠੀਕ ਹੈ, ਹਾਂਜੀ ਕੁਛ ਫਰਕ ਹੈ ਇਹਦੇ ਨਾਲ, ਦਵਾਈ ਨਾਲ ਕਾਫੀ ਫਰਕ ਆ।
ਤੇ ਹੁਣ ਪੰਜਾਹ ਪਰਸੈਂਟ ਤੁਸੀਂ ਮੰਨਦੇ ਹੋ ਆਪਣੇ ਨੂੰ ਠੀਕ? ਠੀਕ, ਮਤਲਬ ਗੁਰਦੁਆਰੇ ਜਾਣ ਜੋਗੇ ਹੋ ਗਏ ਹੁਣ।
ਉਹ ਉੱਥੋਂ ਤੱਕ ਹਾਂਜੀ, ਮਹਾਰਾਜ ਦੇ ਦਰਸ਼ਨ ਕਰ ਆਈਦੇ ਜੀ।
ਕੀ ਬਾਤ ਹੈ।
ਹਾਂਜੀ, ਸਵੇਰੇ ਸਵੇਰੇ ਨਾ। ਅੱਗੇ ਪਹਿਲਾਂ ਮੋਟਰਸਾਈਕਲ 'ਤੇ ਜਾਣਾ ਪੈਂਦਾ ਸੀ, ਅੱਠ ਨੌ ਵਜੇ ਦਿਨੇ ਜਾਂਦਾ ਸੀ, ਹੁਣ ਫਿਰ ਸਵੇਰੇ ਮੋਰਨਿੰਗ ਤੜਕੇ ਚੱਲ ਜਾਈਦਾ ਚਾਰ ਵਜੇ ਥੋੜ੍ਹਾ ਉੱਠ ਕੇ। ਹਾਂਜੀ,
ਜੀ ਜੀ ਜੀ। ਅੱਛਾ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਬਾਪੂ ਜੀ, ਉਹਨਾਂ ਨੂੰ ਕੀ ਕਹੋਗੇ? ਜਿਹਨੇ ਜਿਹੜੇ ਪੀਸਮੇਕਰ ਤੋਂ ਡਰਦੇ ਨੇ, ਸਟੰਟਾਂ ਤੋਂ ਡਰਦੇ ਨੇ, ਆਪਰੇਸ਼ਨ ਕਰਵਾਉਣ ਤੋਂ ਡਰਦੇ ਨੇ, ਸਰਜਰੀ ਤੋਂ ਡਰਦੇ ਨੇ।
ਉਹਨਾਂ ਨੂੰ ਇੱਕ ਵਾਰ ਆ ਕੇ ਦੇਖਣਾ ਚਾਹੀਦਾ।
ਹੂੰ,
ਦੇਖੋ ਜੀ, ਉਹ ਜਦੋਂ ਪਹਿਲਾਂ ਦੂਸਰੀ ਦਵਾਈ ਖਾਂਦੇ ਆ ਨਾ, ਅਤੇ ਜਦੋਂ ਉਹਨਾਂ ਨੂੰ ਹੋਮਿਓਪੈਥਿਕ ਦੀ ਜਾਂ ਇਸ ਤਰ੍ਹਾਂ ਕਹਿ ਦਿੰਦੇ ਆ, ਤਾਂ ਉਹ ਕਹਿੰਦੇ ਹੋਮਿਓਪੈਥਿਕ ਦੀ ਕਈ ਦਵਾਈ ਨੂੰ ਮੰਨਦੇ ਨਹੀਂ ਠੀਕ।
ਹਾਂਜੀ, ਹਾਂ, ਠੀਕ ਹੈ।
ਹਾਂਜੀ, ਅਤੇ ਉਹਨਾਂ ਨੂੰ ਇੱਕ ਦਫਾ ਟਰਾਈ ਤਾਂ ਕਰਨਾ ਚਾਹੀਦਾ।
ਹੂੰ,
ਜ਼ਿਆਦਾ ਨਹੀਂ ਤਾਂ ਵੀਹ ਦਿਨ ਦਵਾਈ ਖਾ ਕੇ ਦੇਖ ਲੈਣ, ਜੇ ਫਰਕ ਪਊਗਾ ਤਾਂ ਫਿਰ ਠੀਕ ਆ, ਦੁਬਾਰਾ ਫਿਰ ਮੇਰੇ ਵਾਂਗੂ ਆ ਜਾਣ।
ਤੁਸੀਂ ਤੁਹਾਡਾ ਤਜਰਬਾ ਕੀ ਰਿਹਾ? ਤੁਸੀਂ ਆਪਣਾ ਤਜਰਬਾ?
ਮੇਰਾ ਤਾਂ ਠੀਕ ਰਿਹਾ ਜੀ, ਮੇਰਾ ਅਜੇ ਤੱਕ ਠੀਕ ਹੈ ਜੀ, ਅਜੇ ਤੱਕ ਠੀਕ ਹੈ ਜੀ।
ਹਜੇ ਤੱਕ ਠੀਕ ਰਿਹਾ। ਦਵਾਈਆਂ ਤੋਂ ਖਹਿੜਾ ਛੁੱਟ ਕੇ ਜਿਹੜੀ ਹੋਰ ਖਾਂਦੇ ਹੋਵੋਗੇ?
ਹਾਂਜੀ, ਦਵਾਈ ਅੱਗੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ ਵੀ ਇਹ ਕਹਿੰਦੇ ਸੀ ਮਹੀਨਾ ਕੁ ਇਹ ਦਵਾਈ ਖਾ ਕੇ ਤੇ ਫੇਰ ਦਵਾਈ ਉਹ ਛਡਾਵਾਂਗੇ।
ਠੀਕ ਹੈ।
ਪਰ ਮੈਂ ਇਹਨਾਂ ਨੂੰ ਦੱਸਿਆ ਵੀ ਜਿਸ ਦਿਨ ਦੀ ਮੈਂ ਤੁਹਾਡੀ ਦਵਾਈ ਖੜੀ ਆ, ਮੈਂ ਉਸ ਦਿਨ ਦੀ ਇਹੋ ਹੀ ਦਵਾਈ ਲੈਣਾ। ਉਹ ਮੈਂ ਕੁਦਰਤੀ ਲਈ ਨਹੀਂ, ਉਹ ਮੈਂ ਦਿਲ ਹੀ ਨਹੀਂ ਕੀਤਾ ਖਾਣ ਨਾ, ਉਹ ਨਹੀਂ ਲਈ ਨਹੀਂ ਕਿ ਨਾ।
ਨਹੀਂ, ਕੁਦਰਤੀ ਨਹੀਂ ਲਈ ਜਾਂ ਲਈ ਨਹੀਂ? ਲਈ ਨਹੀਂ। ਜਿਸ ਦਿਨ ਤੋਂ ਮਤਲਬ ਤੁਸੀਂ ਇਹਨਾਂ ਦੀਆਂ ਬੂੰਦਾਂ ਪੀਣੀਆਂ ਸ਼ੁਰੂ ਕੀਤੀਆਂ ਨੇ, ਉਸ ਦਿਨ ਤੋਂ ਬਾਅਦ ਤੁਸੀਂ ਦਵਾਈ ਨਹੀਂ ਲਈ।
ਹਾਂ, ਇਹੋ ਹੀ ਪੀਣਾ। ਇਹ ਕਹਿੰਦੇ ਠੀਕ ਹੈ ਫਿਰ, ਉਹ ਤਾਂ ਸਗੋਂ ਮਹੀਨੇ ਬਾਅਦ ਛਡਾਉਣੀ ਸੀ ਤੇ ਤੁਸੀਂ ਪਹਿਲਾਂ ਹੀ ਛੱਡਤੀ, ਚੰਗਾ ਰਿਹਾ। ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਬਾਪੂ ਜੀ ਸਾਰੀ ਗੱਲਬਾਤ ਲਈ। ਸੋ ਬਾਪੂ ਜੀ ਬੈਠੇ ਨੇ, ਇੱਕ ਪਹਿਲੀ ਵਾਰ ਆਏ ਨੇ, ਸੁਣਦੇ ਹਾਂ ਕੀ ਪ੍ਰੋਬਲਮ ਲੈ ਕੇ ਆਏ ਨੇ ਔਰ ਕੀ ਤਜਰਬਾ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ, ਕੀ ਤਜਰਬਾ ਲੈ ਕੇ ਆਏ ਹੋ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਤਿ ਸ੍ਰੀ ਅਕਾਲ ਜੀ। ਪ੍ਰੀਤਮ ਸਿੰਘ ਜੀ, ਜਗਰਾਉਂ ਤੋਂ।
ਪਹਿਲਾਂ ਤਜਰਬੇ ਦੀ ਗੱਲ ਦੱਸੋ।
ਮੈਨੂੰ ਹਾਂ, ਮੈਂ ਕਿਡਨੀਆਂ ਦੀ ਪ੍ਰੋਬਲਮ ਸੀ ਮੈਨੂੰ, ਹੈ ਜਾਣ ਦੀ ਪ੍ਰੋਬਲਮ, ਤੇ ਮੈਂ ਤੁਹਾਡੀ ਵੀਡੀਓ ਦੇਖੀ, ਵੀਡੀਓ ਦੇਖ ਕੇ ਦਵਾਈ ਲੈਣ ਆਇਆ ਪਹਿਲੇ ਦਿਨ, ਪਹਿਲੀ ਵਾਰ ਦਵਾਈ।
ਅੱਛਾ ਅੱਛਾ ਜੀ, ਪਹਿਲੀ ਵਾਰ ਆਏ ਹੋ, ਕਿਡਨੀ ਦੀ ਪ੍ਰੋਬਲਮ ਹੈ, ਕਿੱਥੇ ਕਿੱਥੇ ਦਿਖਾਇਆ?
ਕਿਡਨੀ ਪ੍ਰੋਬਲਮ ਹੈ। ਕਿਡਨੀ ਮੈਂ ਡਾਕਟਰ ਤੋਂ ਐਲੋਪੈਥੀ ਦਵਾਈ ਲੈ ਰਿਹਾ ਲੈ ਰਿਹਾ
ਅੱਛਾ, ਫਿਲਹਾਲ ਲੈ ਰਹੇ ਹੋ। ਕੀ ਕਹਿੰਦੇ ਨੇ ਡਾਕਟਰ, ਕੀ ਕਹਿੰਦੇ ਨੇ?
ਡਾਕਟਰ ਕਹਿੰਦਾ ਵੀ ਇਹ ਕਿਡਨੀਆਂ ਤੁਹਾਡੀਆਂ ਫੇਲ ਹੋ ਰਹੀਆਂ ਨੇ ਹੁਣ।
ਅੱਛਾ,
ਹਾਂ, ਇਸ ਇਸ ਕਰਕੇ ਡਾਕਟਰ ਸਾਹਿਬ ਹਾਂ ਦਵਾਈ ਖਾਣਾ, ਹਾਂ ਟਾਈਮ ਖਾਣਾ।
ਦਵਾਈ ਖਾਂਦੇ ਰਹੋ ਟਾਈਮ ਨਾਲ। ਜੀ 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 ਜੀ।
ਹਾਂ, ਸ਼ਰਮਾ ਜੀ ਤੋਂ ਦਵਾਈ ਲੈਣ ਆਇਆ ਮੈਂ ਜੀ।
ਸ਼ਰਮਾ ਜੀ ਦਾ ਕਿਵੇਂ ਪਤਾ ਲੱਗਿਆ ਸਾਨੂੰ?
ਸ਼ਰਮਾ ਜੀ ਦਾ ਮੈਂ ਡਾਕਟਰ ਫਰੂਕੀ ਦੀ ਵੀਡੀਓ ਦੇਖੀ, ਇਸ ਕਰਕੇ ਪਤਾ ਲੱਗਾ, ਜਿਹੜੇ ਅੱਜ ਮੇਰੇ ਨਾਲ ਬੈਠੇ ਨੇਗੇ।
ਅੱਛਾ ਅੱਛਾ ਅੱਛਾ, ਚਲੋ ਚਲੋ, ਪਰਮਾਤਮਾ ਕਰੇ ਬਾਪੂ ਜੀ ਜਦੋਂ ਅਸੀਂ ਅਗਲੀ ਵਾਰ ਫੇਰ ਸਾਡੇ ਮਿਲਣੀ ਹੋਵੇ, ਅਸੀਂ ਮਿਲੀਏ ਤਾਂ ਤੁਸੀਂ ਬਹੁਤ ਵਧੀਆ ਤੰਦਰੁਸਤੀ ਵਾਲੀ ਸਾਡੇ ਨਾਲ ਗੱਲ ਕਰੋ, ਖੁਸ਼ਖਬਰੀ ਦਿਓ।
ਹਾਂ, ਮੈਂ ਖੁਸ਼ ਹਾਂ ਖੁਸ਼ਖਬਰੀ ਦੇਵਾਂ ਤੁਹਾਨੂੰ, ਬਿਲਕੁਲ ਤੰਦਰੁਸਤੀ ਵਾਲੀ ਖੁਸ਼ਖਬਰੀ ਦੇਵਾਂ, ਤੁਹਾਡੀ ਮਿਹਰਬਾਨੀ ਹੋਵੇ।
ਜੀ ਜੀ, ਔਰ ਲੰਘਦੇ ਵੜਦੇ ਤਾਂ ਜਗਰਾਉਂ ਵੀ ਆ ਜਾਂਗੇ ਤੁਹਾਡੇ ਕੋਲ, ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ, ਵੈਰੀ ਗੁੱਡ, ਵੈਰੀ ਗੁੱਡ, ਸੇਵਾ ਕਰਾਂਗੇ।
ਚਲੋ, ਪਰਮਾਤਮਾ ਤੁਹਾਨੂੰ ਠੀਕ ਕਰੇ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਹੋਰ ਸਾਡੇ ਨਾਲ ਭਾਈ ਸਾਹਿਬ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਜਿੰਦਰ ਸਿੰਘ ਜੀ, ਪੁੱਚੋ ਮੰਡੀ ਤੋਂ ਜੀ।
ਅੱਛਾ, ਕਿੱਥੋਂ ਆਏ ਮਨਜਿੰਦਰ ਜੀ? ਪੁੱਚਾ ਮੰਡੀ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਹੋ?
ਬਾਥਰੂਮ ਦੀ ਪ੍ਰੋਬਲਮ ਹੈ।
ਕੀ ਪ੍ਰੋਬਲਮ ਹੈ ਜੀ?
ਪਹਿਲੇ ਫਸਟ ਟਾਈਮ ਹੀ ਆਇਆ ਮੈਂ।
ਅੱਛਾ, ਕੀ ਪ੍ਰੋਬਲਮ ਕੀ ਹੈ?
ਉਹ ਜੀ ਆਪਣੇ ਵਿੱਚ ਬਾਥਰੂਮ ਜਦੋਂ ਆਈ ਜਾਂਦਾ ਨਾ, ਬਾਅਦ 'ਚ ਵੀ ਆਪਣੇ ਆਪ ਹੀ ਆਈ ਜਾਂਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਤੇ ਕਿੰਨੇ ਟਾਈਮ ਦੀ ਪ੍ਰੋਬਲਮ ਹੈ ਤੁਹਾਨੂੰ?
ਇਹ ਹੁਣ ਡੇਢ ਕੁ ਮਹੀਨੇ ਦੀ ਹੈ।
ਅੱਛਾ, ਹੁਣੇ ਤਾਜ਼ੇ ਤਾਜ਼ੇ ਆਈ ਹੈ, ਫਿਰ ਤਾਂ ਛੇਤੀ ਮੈਨੂੰ ਲੱਗਦਾ ਕਿ ਕੰਮ ਚੱਲ ਜਾਣਾ।
ਹਾਂਜੀ ਹਾਂਜੀ।
ਅੱਛਾ, ਕਿਤੇ ਦਿਖਾਇਆ ਕਰੇ ਨਹੀਂ ਤੁਸੀਂ?
ਨਹੀਂ, ਮੈਂ ਹੋਰ ਦਵਾਈ ਲੈਂਦਾ ਨਹੀਂ ਗਾ ਮੈਂ।
ਅੱਛਾ, ਹੋਰ ਕੋਈ ਦਵਾਈ ਲਈ ਨਹੀਂ?
ਪਹਿਲਾਂ ਤੋਂ ਮੈਂ ਇਲੈਕਟ੍ਰੋਪੈਥੀ ਵੀ ਲੈਣਾ ਜ਼ਿਆਦਾ।
ਅੱਛਾ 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 ਕੋਈ ਵੀ ਦਿੱਕਤ ਇਸ ਤੋਂ ਪਹਿਲਾਂ ਕੋਈ ਠੀਕ ਹੋਇਆ ਕੋਈ ਇਲੈਕਟ੍ਰੋਪੈਥੀ ਨਾਲ?
ਪਹਿਲਾਂ ਮੈਂ ਸਾਡੇ ਬਠਿੰਡੇ ਤੋਂ ਲੈਂਦਾ ਹੁੰਦਾ ਸੀਗਾ, ਕੋਈ ਅੱਜ ਮੈਂ ਬੁਖਾਰ ਹੋਵੇ ਤਾਂ ਵੀ ਮੈਂ ਉਹੀ ਦਵਾਈ ਲੈਂਦਾ ਹੁੰਦਾ।
ਅੱਛਾ, ਇਲੈਕਟ੍ਰੋਪੈਥੀ ਲੈਂਦੇ ਹੋ, ਤੁਹਾਡਾ ਭਰੋਸਾ ਇਲੈਕਟ੍ਰੋਪੈਥੀ ਤੇ ਬਣਾ ਹੋਇਆ।
ਹਾਂ ਹਾਂ, ਕਿਹੜਾ ਮੇਰੇ ਸੈੱਲ ਸੁੱਲ ਜਿਹੇ ਵੀ ਘੱਟ ਗਏ ਸੀਗੇ, ਉਦੋਂ ਵੀ ਮੇਰਾ ਉਹ ਬਸ ਪੰਜ ਚਾਰ ਦਿਨਾਂ 'ਚ ਠੀਕ ਠੂਕ ਹੋ ਗਏ ਸੀਗੇ ਮੈਂ।
ਚਲੋ ਚਲੋ। ਅੱਛਾ ਅੱਛਾ। ਚਲੋ ਚਲੋ, ਪਰਮਾਤਮਾ ਇਹ ਵੀ ਠੀਕ ਕਰੇ ਤੁਹਾਨੂੰ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਦਿਖਾ ਰਹੇ ਹਾਂ ਤਸਵੀਰਾਂ ਨੇ। ਸੋ ਇਹ ਲੋਕ ਹੈਗੇ ਨੇ ਜਿਹੜੇ ਬਹੁਤ ਦੂਰੋਂ, ਕੋਈ ਦੂਰੋਂ ਆ ਰਿਹਾ, ਕੋਈ ਨੇੜੋਂ ਆ ਰਿਹਾ, ਆਪੋ ਆਪਣੀ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਕੋਲ ਆ ਰਹੇ ਨੇ। ਔਰ ਤੁਹਾਡੇ ਨਾਲ ਦੱਸਿਆ ਕਿ ਕਿਵੇਂ ਬਾਪੂ ਜੀ ਨੇ ਆਪਣਾ ਤਜਰਬਾ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਵੀਹ ਦਿਨਾਂ ਦੇ ਵਿੱਚ ਉਹ ਜਦੋਂ ਇਹਨਾਂ ਨੇ ਇਨਟੇਕ ਕੀਤੀ, ਇਹਨਾਂ ਦੇ ਨੁਸਖੇ ਫਾਰਮੂਲੇ ਲਏ, ਤਾਂ ਪਹਿਲਾਂ ਉਹ ਮੋਟਰਸਾਈਕਲ ਦੇ ਉੱਤੇ ਜਾਂਦੇ ਸੀ ਤੇ ਅੱਜ ਉਹ ਤੁਰ ਕੇ ਪੈਦਲ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਕੇ ਆਉਂਦੇ ਨੇ। ਸੋ ਮੈਨੂੰ ਉਮੀਦ ਹੈ ਕਿ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੇ ਲੋਕਾਂ ਨੂੰ ਇਸ ਵੇਲੇ ਇਸ ਵੀਡੀਓ ਦੀ ਜ਼ਰੂਰਤ ਹੈਗੀ ਔਰ ਤੁਹਾਨੂੰ ਲੱਗਦਾ ਹੈ ਕਿ ਉਹ ਇਲਾਜ ਕਰਵਾ ਕਰਵਾ ਕੇ, ਪੈਸਾ ਖਰਚ ਕਰ ਕਰਕੇ ਜਿਹੜਾ ਉਹ ਹੰਭ ਚੁੱਕੇ ਨੇ, ਅੱਕ ਚੁੱਕੇ ਨੇ। ਸੋ ਮੇਰੀ ਬੇਨਤੀ, ਮੇਰੀ ਗੁਜ਼ਾਰਿਸ਼, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਵੀਡੀਓ ਦੇ ਵਿੱਚ ਦਿਖਾਇਆ ਗਿਆ ਇਹ ਨੁਸਖਾ ਜਿਹੜਾ ਅਸੀਂ ਤੁਹਾਨੂੰ ਵਿਖਾਇਆ ਹੈ, ਉਹ ਨੁਸਖਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।